ਮੈਂ ਇੱਕ ਵਾਰੀ ਨਾ ਆਪਣੇ ਮੰਮੀ ਨੂੰ ਇੱਕ ਸਵਾਲ ਪੁੱਛਿਆ ਸੀ ਵੈਸੇ ਹੀ, ਜਿਵੇਂ ਆਪਾਂ ਕਈ ਵਾਰੀ ਗੱਲਾਂ ਕਰਦੇ ਨੇ, ਹਾਸੇ ਹਾਸੇ 'ਚ ਕਈ ਸਵਾਲ ਕਰ ਲੈਂਦੇ ਹਾਂ ਆਪਾਂ ਨਾ।
ਹੂੰ।
ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਆਪਾਂ ਕਹਿੰਦੇ ਆ ਵੀ ਫਲਾਣੇ ਬੰਦੇ ਨੇ ਨਾ ਸਾਰੀ ਉਮਰ ਆਪਣੀਆਂ ਆਦਤਾਂ ਨਹੀਂ ਬਦਲੀਆਂ, ਵੀ ਬੰਦੇ ਕਦੋਂ ਸੁਧਰਦੇ ਹੁੰਦੇ ਆ? ਫਿਰ ਉਹਨਾਂ ਨੇ ਹਾਸੇ ਹਾਸੇ 'ਚ ਹੀ ਕਿਹਾ ਸੀ, ਕਹਿੰਦੇ ਵੀ ਜਦੋਂ ਤੁਸੀਂ ਮੰਨ ਲਓ ਨਾ ਉਦੋਂ ਹੀ ਸੁਧਰੇ ਹੁੰਦੇ ਆ।
ਅਸੀਂ ਹਮੇਸ਼ਾ ਆਉਣ ਵਾਲੇ ਟਾਈਮ ਲਈ ਪਲੈਨਿੰਗਾਂ ਕਰਦੇ ਰਹਿੰਦੇ ਹਾਂ, ਆਉਣ ਵਾਲੇ ਵੀ ਅੱਜ ਨੂੰ ਇੰਜੋਏ ਨਹੀਂ ਕਰ ਰਹੇ ਹੈਗੇ। ਜੇ ਅੱਜ ਤੁਸੀਂ ਇੰਜੋਏ ਨਹੀਂ ਕਰ ਰਹੇ ਹੈਗੇ ਤਾਂ ਜਿਹੜਾ ਆਉਣ ਵਾਲਾ ਟਾਈਮ ਤੁਹਾਡਾ ਅੱਜ ਬਣੂਗਾ ਨਾ, ਤਾਂ ਉਹਨੂੰ ਵੀ ਤੁਸੀਂ ਇੰਜੋਏ ਨਹੀਂ ਕਰੋਗੇ, ਕਿਉਂਕਿ ਤੁਹਾਡਾ ਉਹ ਸੁਭਾਅ ਬਣ ਗਿਆ।
ਹੂੰ। ਤੁਹਾਡਾ ਸਮਾਂ ਵੀ ਹੈ ਨਾ ਜਿਹੜਾ, ਉਹ ਚਾਹੇ ਚੰਗਾ ਚਾਹੇ ਬੁੱਧ- ਬੁਰਾ, ਉਹ ਕੁਦਰਤ ਨੇ ਆਪਣੇ ਮੁਤਾਬਕ ਤੁਹਾਨੂੰ ਸਭ ਤੋਂ ਸੋਹਣਾ ਦਿੱਤਾ ਹੋਇਆ।
ਉਵੇਂ ਹੀ ਹੈ ਕਿ ਜਦੋਂ ਆਪਾਂ ਕਿਤੇ ਕਿਸੇ ਦੇ ਨਾਲ ਬੈਠੇ ਵੀ ਹੁੰਦੇ ਹਾਂ, ਕਿਸੇ ਆਪਾਂ ਥਾਂ ਤੇ ਵੀ ਜਾਂਦੇ ਹਾਂ ਭੈਣੇ, ਉਸ ਵਕਤ ਆਪਾਂ ਉਸ ਥਾਂ ਨੂੰ ਇੰਜੋਏ ਨਹੀਂ ਕਰਦੇ। ਆਪਾਂ ਕਹਿੰਦੇ ਹਾਏ ਅੱਜ ਤੱਕ ਕਿਉਂ ਨਹੀਂ ਆਏ ਇੱਥੇ, ਇਹੀ ਰਿਗਰੈਟ ਕਰਦੇ ਰਹਿੰਦੇ ਹਾਂ।
ਹੂੰ। ਬਿਲਕੁਲ।
ਪਰ ਅੱਜ ਆ ਗਏ ਨਾ, ਅੱਜ ਨੂੰ ਇੰਜੋਏ ਕਰ ਲਿਓ ਤੁਸੀਂ।
ਹੂੰ। ਆਪਾਂ ਕਈ ਵਾਰ ਅਕਸਰ ਗੱਲਾਂ ਕਰਦੇ ਹੁੰਦੇ ਆ ਵੀ ਕਈ ਲੋਕ ਤੁਹਾਨੂੰ ਆਪਣੀ ਉਮਰ ਦੇ ਤਜਰਬੇ ਦੱਸਣਗੇ, ਉਹ ਕਹਿਣਗੇ ਫਲਾਣੇ ਟਾਈਮ 'ਚ ਨਾ ਸਾਡੇ ਕੋਲ ਸਕੂਟਰ 'ਚ ਤੇਲ ਪਵਾਉਣ ਨੂੰ ਵੀ ਪੈਸੇ ਨਹੀਂ ਸੀ, ਪਰ ਅਸੀਂ ਉਦੋਂ ਵੀ ਬੜੇ ਖੁਸ਼ ਸੀਗੇ, ਹਨਾ।
ਹੂੰ। ਹਾਂ।
ਅੱਜ ਸਾਡੇ ਕੋਲ ਕਾਰ ਵੀ ਹੈ, ਸਭ ਕੁਝ ਹੈ, ਉਦੋਂ ਵੀ ਅਸੀਂ ਉਨੇ ਕੁ ਖੁਸ਼ ਹਾਂ।
ਹੂੰ। ਜਦੋਂ ਜ਼ਿੰਦਗੀ 'ਚ ਤੁਹਾਡੇ ਉਹ ਟਾਈਮ ਚੱਲ ਰਿਹਾ ਹੋਵੇ ਨਾ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿਉ ਰਹੇ ਹੋ, ਉਹਨੂੰ ਸਕਸੈਸ ਕਹਿੰਦੇ ਨੇ।
ਹੂੰ। ਸਾਡਾ ਜਿਹੜਾ ਅੱਜ ਦਾ ਸਮਾਂ, ਮੈਂ ਕਹੂੰਗੀ ਵੀ ਮੈਂ ਨਾ ਉਦੋਂ ਸਭ ਕੁਝ ਕਰੂੰਗੀ ਜਦੋਂ ਮੇਰੇ ਬੈਂਕ 'ਚ ਘੱਟੋ ਘੱਟ ਪੰਦਰਾਂ ਲੱਖ ਰੁਪਈਆ ਆ ਗਿਆ। ਜੇ ਪਿਛਲੇ ਦਸ ਸਾਲ 'ਚ ਨਹੀਂ ਪੰਦਰਾਂ ਆਇਆ, ਅਗਲੇ ਦਸ 'ਚ ਕਿਵੇਂ ਆ ਜਾਊਗਾ?
ਜੋ ਅੱਜ ਕਰਨਾ ਹੈ ਉਹ ਅੱਜ ਹੀ ਤੁਸੀਂ ਕਰ ਸਕਦੇ ਹੋ, ਅੱਜ ਅੱਜ ਹੀ ਤੁਹਾਡੇ ਲਈ ਇੰਪੋਰਟੈਂਟ ਆ ਨਾ।
ਹੂੰ।
ਨਾ ਕਿਸੇ ਨੇ ਬੀਤਾ ਵੇਲਾ ਮੋੜ ਕੇ ਲੈ ਕੇ ਆਂਦਾ ਆ, ਨਾ ਕਿਸੇ ਨੇ ਆਉਣ ਵਾਲੇ ਕੱਲ੍ਹ ਨੂੰ ਦੇਖਿਆ, ਅੱਜ ਹੀ ਦੇਖਿਆ ਸਭ ਨੇ, ਹਨਾ।
ਹੂੰ ਹੂੰ ਆਪਾਂ ਕਹਿੰਦੇ ਹਾਂ ਕਿ ਸ਼ੁਕਰਾਨਾ ਜਿਹੜਾ ਬਹੁਤ ਵੱਡੀ ਸ਼ੈ ਆ, ਹਨਾ। ਸ਼ੁਕ ਅਸੀਂ ਕਿਸੇ ਨੂੰ, ਮੈਂ ਤੁਹਾਨੂੰ ਕਿਸੇ ਚੰਗੇ ਕੰਮ ਲਈ ਧੰਨਵਾਦ ਕਰਾਂ, ਤੁਸੀਂ ਕਹੋਗੇ ਮੈਂ ਇਹਦੇ ਲਈ ਦੂਣਾ ਕਰਾਂ।
ਹੂੰ।
ਸੇਮ ਕੁਦਰਤ ਕਰਦੀ ਹੈ। ਤੁਸੀਂ ਕੁਦਰਤ ਨੂੰ ਸ਼ੁਕਰਾਨਾ ਦੇ ਕੇ ਤਾਂ ਦੇਖੋ, ਉਹ ਤੁਹਾਨੂੰ ਸ਼ੁਕਰਾਨਿਆਂ ਦੇ ਇੰਨੇ ਮੌਕੇ ਦਊਗੀ ਕਿ ਤੁਸੀਂ ਸ਼ੁਕਰਾਨਾ ਕਰਦੇ ਥੱਕ ਜਾਓਗੇ ਨਾ। ਮੈਨੂੰ ਇਹ ਲੱਗਦਾ ਹੁੰਦਾ ਕਿ ਹਰ ਬੰਦੇ ਨੂੰ ਨਾ ਆਪਣੀ ਜ਼ਿੰਦਗੀ ਚੋਂ ਨੈਗੇਟਿਵ ਜਿਹੜੇ ਪਰਸਨ ਨੇ ਉਹਨਾਂ ਨੂੰ ਮਾਈਨਸ ਕਰਨਾ ਅੱਜ ਦੀ ਘੜੀ ਬਹੁਤ ਜ਼ਰੂਰੀ ਆ।
ਹਾਂ, ਬਿਲਕੁਲ। ਤੁਹਾਡੀਆਂ ਸਰਾਊਂਡਿੰਗਸ ਤੁਹਾਡੇ ਲਈ ਬਹੁਤ ਮੈਟਰ ਕਰਦੀਆਂ ਨੇ।
ਹਾਂ। ਬਿਲਕੁਲ, ਕਈ ਵਾਰੀ ਮਤਲਬ ਇੱਕ ਬੰਦਾ ਹੁੰਦਾ, ਜਿਵੇਂ ਆਪਾਂ ਕਹਿੰਦੇ ਨਾ ਇੱਕ ਗਲਿਆ ਹੋਇਆ ਫਲ ਸਾਰੀ ਪੇਟੀ ਖਰਾਬ ਕਰ ਦਿੰਦਾ।
ਹੂੰ।
ਸੱਚੀ ਕਈ ਵਾਰੀ ਇੱਕ ਬੰਦਾ ਕਿਸੇ ਸਰਕਲ 'ਚ ਸਾਰੇ ਮਾਹੌਲ ਨੂੰ ਖਰਾਬ ਕਰ ਦਿੰਦਾ।
ਹੂੰ। B Social ਵੇਖ ਰਹੇ ਹੋ ਤੁਸੀਂ, ਮੈਂ ਗੁਰਦੀਪ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ ਹੋ? Gal Te Gal ਦੇ ਨਵੇਂ ਐਪੀਸੋਡ 'ਚ ਵੀ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ। ਇਸ ਐਪੀਸੋਡ 'ਚ ਵੀ ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ rupindersandhu ਹੋਣਗੇ ਤੇ ਅੱਜ ਅਸੀਂ ਗੱਲਬਾਤ ਕਰਾਂਗੇ ਕਿ ਅਸੀਂ ਲੱਭਦੇ ਰਹਿੰਦੇ ਹਾਂ ਕਿ ਬੈਸਟ ਫੇਜ਼ ਲਾਈਫ ਦਾ ਕਿਹੜਾ ਆ। ਜਦੋਂ ਹੀ ਅਕਸਰ ਕਿਸੇ ਨੂੰ ਅਸੀਂ ਸਫਲਤਾ ਤੇ ਦੇਖਦੇ ਹਾਂ, ਜਿਵੇਂ ਅੱਜ ਕੱਲ੍ਹ ਮੈਂ ਗੱਲ ਕਰੂੰਗੀ ਰੀਸੈਂਟ ਇੰਟਰਵਿਊ ਦੇ ਵਿੱਚ ਦਿਲਜੀਤ ਉਹਨਾਂ ਨੂੰ ਕਿਸੇ ਨੇ ਕਿਹਾ ਕਿ ਤੁਹਾਡੇ ਲਈ ਸਕਸੈਸ ਦੇ ਮਾਇਨੇ ਕੀ ਨੇ, ਉਹ ਕਹਿੰਦੇ ਕਿ ਮੈਂ ਸਕਸੈਸ ਨੂੰ ਅੱਜ ਤੱਕ ਸਮਝ ਹੀ ਨਹੀਂ ਪਾਇਆ ਕਿ ਸਕਸੈਸ ਕਹਿੰਦੇ ਕਿਹਨੂੰ ਨੇ। ਤਾਂ ਉਹ ਹੋਸਟ ਉਹਨਾਂ ਨੂੰ ਕਹਿੰਦੇ ਨੇ ਕਿ <clears throat> ਜਿਵੇਂ ਕਿ ਤੁਸੀਂ ਹੁਣ ਆਪਣੀ ਜ਼ਿੰਦਗੀ ਦੇ ਸਭ ਤੋਂ ਬੈਸਟ ਫੇਜ਼ ਦੇ ਵਿੱਚ, ਉਹ ਕਹਿੰਦੇ ਕਿ ਨਹੀਂ, ਅੱਜ ਤੋਂ ਦੋ ਸਾਲ ਪਹਿਲਾਂ ਜੋ ਸੀਗਾ ਉਹ ਵੀ ਬੈਸਟ ਸੀ ਤੇ ਉਸ ਤੋਂ ਦੋ ਸਾਲ ਪਹਿਲਾਂ ਜੋ ਸੀਗਾ ਉਹ ਵੀ ਬੈਸਟ ਹੀ ਸੀ। ਸੋ ਇਹ ਇਹ ਨਹੀਂ ਹੁੰਦਾ ਕਿ ਅਗਰ ਅਸੀਂ ਜ਼ਿੰਦਗੀ 'ਚ ਇੱਕ ਮੁਕਾਮ 'ਤੇ ਪਹੁੰਚ ਜਾਵਾਂਗੇ, ਜੇ ਇੱਥੇ ਅੱਜ ਤੱਕ ਕੱਲ੍ਹ ਨੂੰ ਇੱਥੇ ਪਹੁੰਚ ਕੇ ਮੇਰਾ ਬੈਸਟ ਫੇਜ਼ ਸ਼ੁਰੂ ਹੋਊਗਾ ਲਾਈਫ ਦਾ। ਉਹ ਕਹਿੰਦੇ ਨਹੀਂ, ਜਿੱਥੇ ਅੱਜ ਦੇ ਟਾਈਮ 'ਚ ਤੁਸੀਂ ਜਿਸ ਘੜੀ ਜਿੱਥੇ ਬੈਠੇ ਹੋ ਉਹੀ ਤੁਹਾਡਾ ਬੈਸਟ ਹੁੰਦਾ ਆ। ਅਤੇ ਮੈਨੂੰ ਲੱਗਦਾ ਹੈ ਕਿ ਦੋ ਤਿੰਨ ਹਫ਼ਤੇ ਪਹਿਲਾਂ B Social 'ਤੇ ਇੱਕ ਕਹਾਣੀ ਵੀ ਅਸੀਂ ਪੜ੍ਹੀ ਸੀਗੀ, ਤਿੰਨ ਪ੍ਰਸ਼ਨ, ਉਹ ਵੀ ਇਸੇ ਹੀ ਸੰਬੰਧਿਤ ਕਹਾਣੀ ਹੈ। ਉਹ ਕਹਾਣੀ ਵੀ ਤੁਸੀਂ ਜ਼ਰੂਰ ਸੁਣਿਓ। ਫਿਲਹਾਲ ਅੱਜ ਆਪਾਂ ਇਸ ਵਿਸ਼ੇ 'ਤੇ ਗੱਲਬਾਤ ਕਰਾਂਗੇ Gal Te Gal ਦੇ ਇਸ ਐਪੀਸੋਡ ਦੇ ਵਿੱਚ। ਸਤਿ ਸ਼੍ਰੀ ਅਕਾਲ ਭੈਣੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਗੁਰਦੀਪ, ਕੀ ਹਾਲ ਹੈ? ਵਧੀਆ ਵਧੀਆ, ਠੀਕ ਹੈ, ਤੁਸੀਂ ਸੁਣਾਓ?
ਵਧੀਆ। ਤੁਸੀਂ ਕਦੇ ਜ਼ਿੰਦਗੀ 'ਚ ਉਡੀਕਿਆ ਵੀ ਮੇਰਾ ਬੈਸਟ ਫੇਜ਼ ਕਿਹੜਾ ਆ, ਜਾਂ ਤੁਸੀਂ ਕਦੇ ਇਹਨਾਂ ਚੀਜ਼ਾਂ ਨੂੰ ਕਰਦੇ ਹੋ ਕਿ ਆਹ ਮੇਰਾ ਬੈਸਟ ਫੇਜ਼ ਸੀਗਾ ਲਾਈਫ ਦਾ, ਕੁਛ ਇੱਦਾਂ ਦਾ, ਜਾਂ ਤੁਹਾਨੂੰ ਇਹ ਬਲੀਵ ਆ ਕਿ ਆਪਣੇ ਅੱਜ ਨੂੰ ਮਾਣੋ?
ਮੈਂ ਇੱਕ ਵਾਰੀ ਨਾ ਆਪਣੇ ਮੰਮੀ ਨੂੰ ਇੱਕ ਸਵਾਲ ਪੁੱਛਿਆ ਸੀ ਵੈਸੇ ਹੀ, ਜਿਵੇਂ ਆਪਾਂ ਕਈ ਵਾਰ ਗੱਲਾਂ ਕਰਦੇ ਨੇ, ਹਾਸੇ ਹਾਸੇ 'ਚ ਕਈ ਸਵਾਲ ਕਰ ਲੈਂਦੇ ਹਾਂ ਆਪਾਂ ਨਾ।
ਹੂੰ
ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਆਪਾਂ ਕਹਿੰਦੇ ਆ ਵੀ ਫਲਾਣੇ ਬੰਦੇ ਨੇ ਨਾ ਸਾਰੀ ਉਮਰ ਆਪਣੀਆਂ ਆਦਤਾਂ ਨਹੀਂ ਬਦਲੀਆਂ, ਵੀ ਬੰਦੇ ਕਦੋਂ ਸੁਧਰਦੇ ਹੁੰਦੇ ਆ? ਫਿਰ ਉਹਨਾਂ ਨੇ ਹਾਸੇ ਹਾਸੇ 'ਚ ਹੀ ਕਿਹਾ ਸੀ, ਕਹਿੰਦੇ ਵੀ ਜਦੋਂ ਤੁਸੀਂ ਮੰਨ ਲਓ ਨਾ ਉਦੋਂ ਹੀ ਸੁਧਰੇ ਹੁੰਦੇ ਆ। <laughs> ਮਤਲਬ ਸਿਰਫ ਤੁਹਾਡੇ ਮੰਨਣ ਦੀ ਦੇਰ ਆ, ਹਨਾ।
<laughs> ਮੰਨਣ ਦੀ ਦੇਰ ਆ।
ਤੇ ਇਹ ਚੀਜ਼ 'ਚ ਕਿੱਡਾ ਵੱਡਾ ਲੈਸਨ ਆ ਵੀ ਜ਼ਿੰਦਗੀ ਦਾ ਕੋਈ ਵੀ ਪਲ ਜੇ ਤੁਸੀਂ ਚਾਹੁੰਦੇ ਹੋ ਕਿ ਵਧੀਆ ਆਵੇ, ਹਨਾ, ਕਿ ਮੇਰਾ ਜਿਹੜਾ ਚੱਲ ਰਿਹਾ ਇਸ ਤੋਂ ਕਈ ਗੁਣਾ ਵਧੀਆ ਹੋਵੇ, ਹੋ ਸਕਦਾ ਜੋ ਤੁਹਾਡਾ ਚੱਲ ਰਿਹਾ ਇਹੀ ਸਭ ਤੋਂ ਵਧੀਆ ਹੋਵੇ, ਇਸ ਤੋਂ ਵਧੀਆ ਨਾ ਤੁਹਾਡੀ ਜ਼ਿੰਦਗੀ 'ਚ ਆਉਣਾ ਹੋਵੇ, ਨਾ ਇਸ ਤੋਂ ਪਿੱਛੇ ਕਦੀ ਆਇਆ ਹੋਵੇ, ਹਨਾ।
ਹੂੰ ਐਗਜ਼ੈਕਟਲੀ। ਹੂੰ ਹੂੰ
ਤੇ ਉਹ ਕਿਸ ਚੀਜ਼ ਤੇ ਡਿਪੈਂਡ ਕਰਦਾ ਕਿ ਤੁਸੀਂ ਉਸ ਪਲ ਲਈ ਕਿੰਨੇ ਕੁ ਸੰਤੁਸ਼ਟ ਹੋ ਜਾਂ ਫਿਰ ਉਸ ਪਲ ਨੂੰ ਤੁਸੀਂ ਦੇਖਦੇ ਕਿਵੇਂ ਹੋ।
ਹੂੰ
ਦੋ ਹੀ ਚੀਜ਼ਾਂ ਹੋ ਸਕਦੀਆਂ ਨੇ, ਹਨਾ।
ਹੂੰ
ਆਪਾਂ ਕਈ ਵਾਰੀ ਨੋਰਮਲ ਗੱਲਾਂ ਕਰਦੇ ਹੁੰਦੇ ਹਾਂ ਵੀ ਚਾਹੇ ਕਿਸੇ ਦਾ ਬੱਚਾ ਜਿੰਨਾ ਮਰਜ਼ੀ ਕਾਲਾ ਹੋਵੇ, ਮਾਂ ਨੂੰ ਉਹ ਸਭ ਤੋਂ ਸੋਹਣਾ ਲੱਗਦਾ ਹੁੰਦਾ, ਹਨਾ।
ਹੂੰ ਹੂੰ
ਤੁਹਾਡਾ ਸਮਾਂ ਵੀ ਹੈ ਨਾ ਜਿਹੜਾ, ਉਹ ਚਾਹੇ ਚੰਗਾ ਚਾਹੇ ਬੁੱਧ- ਬੁਰਾ, ਉਹ ਕੁਦਰਤ ਨੇ ਆਪਣੇ ਮੁਤਾਬਕ ਤੁਹਾਨੂੰ ਸਭ ਤੋਂ ਸੋਹਣਾ ਦਿੱਤਾ ਹੋਇਆ, ਤੇ ਉਹਨੂੰ ਸੋਹਣਾ ਰੱਖਣਾ, ਉਹਨੂੰ ਸੋਹਣਾ ਸੋਚਣਾ ਤੇ ਉਹਨੂੰ ਸੋਹਣਾ ਸਮਝ ਕੇ ਮੰਨਣਾ, ਇਹ ਸਾਡੇ ਆਪਣੇ ਹੱਥ ਆ।
ਹੂੰ
ਤੇ ਮੈਨੂੰ ਤਾਂ ਐਂ ਲੱਗਦਾ ਹੁੰਦਾ ਸਗੋਂ ਕਿ ਜਿਵੇਂ ਜਿਵੇਂ ਸਾਡੀ ਉਮਰ ਛੋਟੀ ਹੁੰਦੀ ਆ, ਸਾਡੇ ਸਟਰਗਲ ਵੱਡੇ ਹੁੰਦੇ ਆ, ਪਰ ਜਿਵੇਂ ਜਿਵੇਂ ਸਾਡੀ ਉਮਰ ਵੱਡੀ ਹੋ ਜਾਂਦੀ ਆ, ਸਾਨੂੰ ਉਹਨਾਂ ਚੀਜ਼ਾਂ ਨੂੰ ਹੰਢਾਉਣਾ, ਉਹਨਾਂ ਚੀਜ਼ਾਂ 'ਚੋਂ ਨਿਕਲਣਾ, ਉਹਨਾਂ ਚੀਜ਼ਾਂ ਨੂੰ ਸਮਝਣਾ ਜ਼ਿਆਦਾ ਆ ਜਾਂਦਾ।
ਹੂੰ ਹੂੰ
ਤੇ ਇਸ ਲਈ ਸਾਨੂੰ ਐਂ ਲੱਗਦਾ ਹੁੰਦਾ ਵੀ ਨਹੀਂ, ਜੋ ਚੱਲ ਰਿਹਾ ਬਹੁਤ ਵਧੀਆ ਚੱਲ ਰਿਹਾ। ਜਦੋਂ ਅਸੀਂ ਕਿਸੇ ਪਲ ਲਈ ਅਪਸੈਟ ਹੁੰਦੇ ਹਾਂ ਜਾਂ ਕੋਈ ਸਮਾਂ ਸਾਨੂੰ ਨਹੀਂ ਸੋਹਣਾ ਲੱਗ ਰਿਹਾ ਹੁੰਦਾ, ਤਾਂ ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਸ਼ਾਇਦ ਉਦੋਂ ਸਾਡੀ ਸਮਝ ਥੋੜ੍ਹੀ ਛੋਟੀ ਹੁੰਦੀ ਆ ਉਸ ਚੀਜ਼ ਨੂੰ ਲੈ ਕੇ, ਹੈ ਨਾ।
ਹੂੰ
ਵੀ ਜਿਵੇਂ ਆਪਾਂ ਕਈ ਵਾਰ ਅਕਸਰ ਗੱਲਾਂ ਕਰਦੇ ਹੁੰਦੇ ਹਾਂ ਵੀ ਕਈ ਲੋਕ ਤੁਹਾਨੂੰ ਆਪਣੀ ਉਮਰ ਦੇ ਤਜਰਬੇ ਦੱਸਣਗੇ, ਉਹ ਕਹਿਣਗੇ ਫਲਾਣੇ ਟਾਈਮ 'ਚ ਨਾ ਸਾਡੇ ਕੋਲ ਸਕੂਟਰ 'ਚ ਤੇਲ ਪਵਾਉਣ ਨੂੰ ਵੀ ਪੈਸੇ ਨਹੀਂ ਸੀ, ਪਰ ਅਸੀਂ ਉਦੋਂ ਵੀ ਬੜੇ ਖੁਸ਼ ਸੀਗੇ, ਹੈ ਨਾ।
ਹੂੰ ਹਾਂ।
ਅੱਜ ਸਾਡੇ ਕੋਲ ਕਾਰ ਵੀ ਹੈ, ਸਭ ਕੁਛ ਹੈ, ਉਦੋਂ ਵੀ ਅਸੀਂ ਉਨੇ ਕੁ ਖੁਸ਼ ਹਾਂ।
ਹੂੰ
ਤੇ ਇੱਥੋਂ ਪਤਾ ਲੱਗਦਾ ਵੀ ਜਿਹੜੀ ਘੜੀ ਚੱਲਦੀ ਆ ਉਹ ਸਭ ਤੋਂ ਬੈਸਟ ਹੁੰਦੀ ਆ ਅਸਲ 'ਚ।
ਮੈਂ ਨਾ ਮੈਂ ਤੇ ਪ੍ਰਭ ਕੱਲ ਇਹੀ ਗੱਲ ਕਰ ਰਹੇ ਸੀਗੇ। ਉਹ ਕਹਿੰਦੇ ਕਿ ਰਿਤਿਕ ਰੋਸ਼ਨ ਹੁਣਾਂ ਨੂੰ ਵੀ ਕਿਸੇ ਨੇ ਇੱਕ ਇੰਟਰਵਿਊ 'ਚ ਸੇਮ ਸਵਾਲ ਪੁੱਛਿਆ ਸੀ ਕਿ ਸਫਲਤਾ ਕੀ ਹੁੰਦੀ ਆ ਨਾ।
ਹੂੰ
ਉਹ ਕਹਿੰਦੇ ਕਿ ਮੈਂ ਨਾ ਜਦੋਂ ਐਕਟਰ ਨਹੀਂ ਬਣਿਆ ਸੀਗਾ, ਮੈਂ ਸੋਚਦਾ ਸੀਗਾ ਕਿ ਮੇਰੀ ਫਿਲਮ ਆਊਗੀ ਤੇ ਮੈਂ ਸਕਸੈਸਫੁਲ ਹੋ, ਮੇਰੀ ਉਹ ਫਿਲਮ ਹਿੱਟ ਹੋਊਗੀ ਤੇ ਮੈਂ ਸਕਸੈਸਫੁਲ ਹੋਊਂਗਾ, ਹਨਾ। ਕਹਿੰਦੇ ਮੇਰੀ ਫਿਲਮ ਆਈ, ਉਹ ਫਿਲਮ ਬਹੁਤ ਵੱਡੀ ਹਿੱਟ ਹੋ ਗਈ ਤੇ ਕਹਿੰਦੇ ਲੋਕ ਮੈਨੂੰ ਵਧਾਈਆਂ ਵੀ ਦੇ ਰਹੇ ਸੀ, ਮੇਰੀ ਮੇਰੀਆਂ ਲੁੱਕਸ ਦੀ, ਮੇਰੇ ਡਾਂਸ ਦੀ, ਮੇਰੀ ਐਕਟਿੰਗ ਦੀ, ਹਰ ਚੀਜ਼ ਦੀ ਤਾਰੀਫ ਹੋ ਰਹੀ ਸੀ। ਮੈਨੂੰ ਫੀਲ ਨਹੀਂ ਸੀ ਹੋ ਰਿਹਾ ਪਰ ਕਿ ਮੈਂ ਸਕਸੈਸਫੁਲ ਹੋ ਗਿਆ।
ਹੂੰ
ਫਿਰ ਕਹਿੰਦੇ ਮੈਂ ਉਸ ਚੀਜ਼ ਨੂੰ ਰਿਅਲਾਈਜ਼ ਕੀਤਾ ਕਿ ਸਕਸੈਸ ਕਹਿੰਦੇ ਕਿਹਨੂੰ ਨੇ। ਜਦੋਂ ਜ਼ਿੰਦਗੀ 'ਚ ਤੁਹਾਡੇ ਉਹ ਟਾਈਮ ਚੱਲ ਰਿਹਾ ਹੋਵੇ ਨਾ ਕਿ ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿਉ ਰਹੇ ਹੋ, ਉਹਨੂੰ ਸਕਸੈਸ ਕਹਿੰਦੇ ਨੇ, ਹਨਾ।
ਹੂੰ
ਨੀਰੂ ਬਾਜਵਾ ਉਹਨਾਂ ਨੇ ਵੀ ਸੇਮ ਆਨਸਰ ਕੀਤਾ ਸੀਗਾ ਕਿ ਜਦੋਂ ਤੁਸੀਂ ਆਪਣੀਆਂ ਟਰਮ ਕੰਡੀਸ਼ਨਸ ਤੇ ਜ਼ਿੰਦਗੀ ਜਿਉਣ ਲੱਗ ਜਾਓ ਤਾਂ ਇਹਦਾ ਮਤਲਬ ਤੁਸੀਂ ਸਕਸੈਸਫੁਲ ਹੋ, ਹਨਾ। ਸਕਸੈਸ ਦੀ ਕਹਿੰਦੇ ਕੋਈ ਬਹੁਤ ਵੱਡੀ ਪਰਿਭਾਸ਼ਾ ਨਹੀਂ ਵੀ ਇੰਨਾ ਪੈਸਾ ਆਏ ਤੇ ਇੰਨੀ ਪ੍ਰਸਿੱਧੀ ਆਏ ਤੇ ਜਾਂ ਇੰਨੇ ਲੋਕ ਜਦੋਂ ਤੁਹਾਨੂੰ ਜਾਣਨ ਲੱਗ ਜਾਣਗੇ ਜਾਂ ਤੁਸੀਂ ਇੰਨੇ ਮਸ਼ਹੂਰ ਹੋ ਜਾਓਗੇ ਉਦੋਂ ਹੀ ਤੁਸੀਂ ਸਕਸੈਸਫੁਲ ਹੋਵੋਗੇ। ਸਕਸੈਸਫੁਲ ਮੈਨੂੰ ਲੱਗਦਾ ਸਕਸੈਸ ਆ ਨਾ ਜਿਹੜੀ ਤੁਹਾਡੀ ਇਨਰ ਸੈਟਿਸਫੈਕਸ਼ਨ ਆ, ਹਨਾ। ਜਿਵੇਂ ਕਹਿੰਦੇ ਹੁੰਦੇ ਨੇ ਕਿ ਜ਼ਿੰਦਗੀ 'ਚ ਜੋ ਤੁਹਾਡਾ ਪਲ ਚੱਲ ਰਿਹਾ ਉਹੀ ਤੁਹਾਡੇ ਲਈ ਬੈਸਟ ਹੁੰਦਾ। ਕਦੇ ਬੈਸਟ ਦੀ ਇਹ ਨਾ ਰੱਖੋ ਕਿ ਆਉਣ ਵਾਲਾ ਟਾਈਮ ਮੇਰੇ ਲਈ ਬਹੁਤ ਚੰਗਾ ਹੋਊਗਾ ਜਾਂ ਉਹ ਕਿਹੜਾ ਟਾਈਮ ਹੋਊਗਾ ਜਿਹੜਾ ਮੇਰੇ ਲਈ ਬੈਸਟ ਹੋਊਗਾ। ਤੁਹਾਡਾ ਅੱਜ ਹੀ ਤੁਹਾਡੇ ਲਈ ਬੈਸਟ ਹੁੰਦਾ ਹੈ, ਹਨਾ। ਜਗਦੀਪ ਸਿੱਧੂ ਜਿਨ੍ਹਾਂ ਦੀ ਫਿਲਮ ਜੱਟ ਐਂਡ ਜੂਲੀਅਟ ਥ੍ਰੀ ਜਿਨ੍ਹਾਂ ਨੇ ਲਿਖੀ ਵੀ ਆ ਤੇ ਡਾਇਰੈਕਟ ਵੀ ਕੀਤੀ ਆ, Punjabi ਫਿਲਮ ਇੰਡਸਟਰੀ ਦੇ ਨਾਮਵਰ ਲੇਖਕ ਵੀ ਨੇ ਅਤੇ ਨਿਰਦੇਸ਼ਕ ਵੀ ਨੇ। ਉਹ ਕਹਿੰਦੇ ਕਿ ਜਦੋਂ ਜੱਟ ਐਂਡ ਜੂਲੀਅਟ ਵਨ ਬਣ ਰਹੀ ਸੀ ਨਾ, ਕਹਿੰਦੇ ਮੈਂ ਇੰਨੀਆਂ ਰੱਬ ਦੀਆਂ ਮਿੰਨਤਾਂ ਕਰਦਾ ਸੀਗਾ ਕਿ ਮੈਨੂੰ ਅਸਿਸਟੈਂਟ ਲਵਾ ਦੇ ਅਨੁਰਾਗ ਸਿੰਘ ਉਹਨਾਂ ਦਾ, ਕਿਉਂਕਿ ਉਹ ਅਨੁਰਾਗ ਸਿੰਘ ਉਹਨਾਂ ਨੇ ਡਾਇਰੈਕਟ ਕੀਤੀ ਸੀ। ਉਹ ਕਹਿੰਦੇ ਕਿ ਮੈਂ ਮਤਲਬ ਰੱਬ ਤੇ ਮੈਂ ਰੱਬ ਨੂੰ ਮੈਂ ਸ਼ਿਕਾਇਤਾਂ ਵੀ ਕਰਦਾ ਹੁੰਦਾ ਸੀ ਵੀ ਐਡੀ ਕਿੱਡੀ ਕੁ ਚੀਜ਼ ਤੇਰੇ ਤੋਂ ਮੰਗ ਲਈ, ਮੈਂ ਇਹੀ ਕਿਹਾ ਵੀ ਮੈਨੂੰ ਅਸਿਸਟੈਂਟ ਲਵਾ ਦਿਓ ਉਸ ਫਿਲਮ ਦੇ ਵਿੱਚ, ਹੈ ਨਾ, ਅਨੁਰਾਗ ਸਿੰਘ ਦਾ। ਕਹਿੰਦੇ ਪਰ ਮੈਨੂੰ ਕੀ ਪਤਾ ਸੀਗਾ ਕਿ ਉਹਦੀ ਪਲੈਨਿੰਗ ਮੇਰੇ ਉਹ ਮੇਰੇ ਨਾਲੋਂ ਮੇਰੇ ਲਈ ਜ਼ਿਆਦਾ ਵਧੀਆ ਪਲਾਨ ਕਰੀ ਬੈਠਾ ਆ, ਹੈ ਨਾ। ਕਹਿੰਦੇ ਮੈਨੂੰ ਨਹੀਂ ਸੀ ਪਤਾ ਕਿ ਜੱਟ ਐਂਡ ਜੂਲੀਅਟ ਥ੍ਰੀ ਜਿੱਥੇ ਮੈਂ ਅਸਿਸਟੈਂਟ ਹੋਣਾ ਮੰਗਦਾ ਆ ਤਾਂ ਉਹ ਉਹਦੀ ਜਿਹੜੀ ਤੀਜਾ ਉਹਦਾ ਪਾਰਟ ਹੋਊਗਾ ਉਹਨੂੰ ਡਾਇਰੈਕਟ ਤੇ ਲਿਖੂੰਗਾ ਮੈਂ, ਹੈ ਨਾ। ਸੋ ਕਈ ਵਾਰੀ ਅਸੀਂ ਨਾ ਆਪਦੇ ਲਈ ਬਹੁਤ ਪਲਾਨ ਕਰਦੇ ਰਹਿੰਦੇ ਹਾਂ, ਦੇਖੋ ਮੈਂ ਜੇ ਆਹ ਨਾ ਕੀਤਾ ਇਹ ਹੋ ਜਾਊਗਾ, ਜੇ ਅੱਜ ਮੈਂ ਇਸ ਚੀਜ਼ ਬਾਰੇ ਨਾ ਸੋਚਿਆ ਤਾਂ ਆਉਣ ਵਾਲੇ ਟਾਈਮ 'ਚ ਮੇਰਾ ਕੀ ਬਣੂਗਾ। ਜੇ ਤੁਸੀਂ ਅੱਜ 'ਚ ਜੇ ਪ੍ਰੈਜ਼ੈਂਟ ਰਹਿੰਦੇ ਹੋ ਨਾ, ਤੁਹਾਡਾ ਆਉਣ ਵਾਲਾ ਕੱਲ੍ਹ ਵੀ ਬਹੁਤ ਵਧੀਆ। ਜੇ ਅੱਜ ਤੁਸੀਂ ਅੱਜ ਨੂੰ ਤੁਸੀਂ ਹੁਣ ਨਹੀਂ ਮਾਣ ਰਹੇ ਹੈਗੇ ਨਾ, ਇਹ ਤੁਸੀਂ ਕੀ ਗਰੰਟੀ ਲੈਂਦੇ ਹੋ ਕਿ ਜਦੋਂ ਤੁਹਾਡਾ ਕੱਲ੍ਹ ਆਊਗਾ, ਤੁਸੀਂ ਮਤਲਬ ਫਿਊਚਰ 'ਚ ਜਦੋਂ ਤੁਸੀਂ ਜਾਓਗੇ ਤਾਂ ਹੋਣਾ ਤਾਂ ਉਹ ਵੀ ਤੁਹਾਡਾ ਪ੍ਰੈਜ਼ੈਂਟ ਹੀ ਉਸ ਟਾਈਮ 'ਤੇ, ਕਿ ਤੁਸੀਂ ਉਸ ਚੀਜ਼ ਨੂੰ ਇੰਜੋਏ ਕਰੋਗੇ, ਕਿਉਂਕਿ ਤੁਹਾਡੇ ਅੰਦਰ ਜਿਹੜਾ ਥਾਟ ਪ੍ਰੋਸੈਸ ਆ ਨਾ ਉਹ ਨਹੀਂ ਰੁਕ ਰਿਹਾ ਹੈਗਾ, ਤੁਹਾਨੂੰ ਸੈਟਿਸਫੈਕਸ਼ਨ ਨਹੀਂ ਆ ਰਹੀ ਹੈਗੀ।
ਹੂੰ
ਤੇ ਜੇ ਸੈਟਿਸਫੈਕਸ਼ਨ ਆ ਤਾਂ ਤੁਸੀਂ ਅੱਜ ਨੂੰ ਹੀ ਆਪਣਾ ਬੈਸਟ ਮੰਨੋਗੇ। ਜਿਵੇਂ ਦਲਜੀਤ ਹੋਣੀ ਕਹਿੰਦੇ ਨੇ ਕਿ ਜਿਸ ਮੂਮੈਂਟ 'ਚ ਹੈਗੇ ਹੋ, ਜਿਸ ਸਮੇਂ 'ਚ ਹੈਗੇ, ਉਹ ਤੁਹਾਡੇ ਲਈ ਬੈਸਟ ਹੁੰਦਾ ਵਾ, ਉਸ ਚੀਜ਼ ਨੂੰ ਇੰਜੋਏ ਕਰੋ। ਉਹ ਕਹਾਣੀ ਵੀ ਤਿੰਨ ਪ੍ਰਸ਼ਨ ਇਹੀ ਕਹਿੰਦੀ ਹੈ ਵੀ ਇੱਕ ਰਾਜਾ ਉਹ ਤਿੰਨ ਪ੍ਰਸ਼ਨ ਲੱਭ ਕੇ, ਮਤਲਬ ਤਿੰਨ ਪ੍ਰਸ਼ਨ ਲੈ ਕੇ ਨਾ ਕਿਸੇ ਇੱਕ ਸਾਧੂ ਮਹਾਤਮਾ ਕੋਲੇ ਜਾਂਦਾ, ਉਹਨੂੰ ਪੁੱਛਦਾ ਕਿ ਮੇਰੇ ਲਈ ਕਿਹੜਾ ਬੰਦਾ, ਕਿਹੜਾ ਕੰਮ ਤੇ ਕਿਹੜਾ ਸਮਾਂ ਸਭ ਤੋਂ ਮਹੱਤਵਪੂਰਨ ਆ, ਹਨਾ। ਤਾਂ ਉੱਥੇ ਫਿਰ ਉਹ ਇੱਕ ਇਨਸੀਡੈਂਟ ਜਿਹਾ ਹੁੰਦਾ ਆ ਤੇ ਉਹ ਕਹਿੰਦਾ ਆ ਕਿ ਵੀ ਤੁਸੀਂ ਮੈਨੂੰ ਹਲੇ ਤੱਕ ਦੱਸਿਆ ਨਹੀਂ ਕਿ ਮੇਰੇ ਤਿੰਨਾਂ ਸਵਾਲਾਂ ਦਾ ਜਵਾਬ ਨਹੀਂ ਕੋਈ ਦਿੱਤਾ, ਹਨਾ। ਤੇ ਫਿਰ ਉਹ ਮਹਾਤਮਾ ਕਹਿੰਦੇ ਕਿ ਜਿਹੜੇ ਬੰਦੇ ਦੀ ਤੂੰ ਜਾਨ ਬਚਾਈ ਉਹ ਤੇਰੇ ਲਈ ਇੰਪੋਰਟੈਂਟ ਆ, ਉਹ ਬੰਦਾ ਤੈਨੂੰ ਮਾਰਨ ਆ ਰਿਹਾ ਸੀ ਪਰ ਤੂੰ ਮੇਰੇ ਕੋਲੇ ਰੁਕਿਆ, ਉਹ ਸਮਾਂ ਇੰਪੋਰਟੈਂਟ ਸੀ। ਮੇਰੇ ਕੋਲੇ ਰੁਕ ਕੇ ਤੂੰ ਜਿਸ ਕੰਮ 'ਚ ਰੁੱਝਿਆ ਹੋਇਆ ਸੀ ਉਹ ਕੰਮ ਤੇਰੇ ਲਈ ਇੰਪੋਰਟੈਂਟ ਸੀਗਾ, ਹਨਾ। ਸੋ ਮਤਲਬ ਐਵੇਂ ਜੇ ਕਰਕੇ ਉਹਨਾਂ ਦੀਆਂ ਚੀਜ਼ਾਂ ਦੇ ਜਵਾਬ ਦਿੰਦਾ। ਉਹ ਆਪਣੇ ਐਪੀਸੋਡ ਦੇ ਨਾਲ ਵੀ ਬਿਲਕੁਲ ਰਿਲੇਟ ਕਰਦਾ ਜੋ ਗੱਲ ਅਸੀਂ ਕਰਨਾ ਚਾਹੁੰਦੇ ਹਾਂ, ਹਨਾ। ਅਸੀਂ ਹਮੇਸ਼ਾ ਆਉਣ ਵਾਲੇ ਟਾਈਮ ਲਈ ਪਲੈਨਿੰਗਾਂ ਕਰਦੇ ਰਹਿੰਦੇ ਹਾਂ, ਆਉਣ ਵਾਲੇ ਵੀ, ਅੱਜ ਨੂੰ ਇੰਜੋਏ ਨਹੀਂ ਕਰ ਰਹੇ ਹੈਗੇ। ਜੇ ਅੱਜ ਤੁਸੀਂ ਇੰਜੋਏ ਨਹੀਂ ਕਰ ਰਹੇ ਹੈਗੇ ਤਾਂ ਜਿਹੜਾ ਆਉਣ ਵਾਲਾ ਟਾਈਮ ਤੁਹਾਡਾ ਅੱਜ ਬਣੂਗਾ ਨਾ, ਤਾਂ ਉਹਨੂੰ ਵੀ ਤੁਸੀਂ ਇੰਜੋਏ ਨਹੀਂ ਕਰੋਗੇ, ਕਿਉਂਕਿ ਤੁਹਾਡਾ ਉਹ ਸੁਭਾਅ ਬਣ ਗਿਆ ਕਿ ਤੁਸੀਂ ਹਮੇਸ਼ਾ ਭਵਿੱਖ 'ਚ ਹੀ ਰਹਿਣਾ ਚਾਹੁੰਦੇ ਹੋ ਜਾਂ ਤੁਸੀਂ ਅਤੀਤ 'ਚ ਰਹਿਣਾ ਚਾਹੁੰਦੇ ਹੋ, ਤੁਸੀਂ ਅੱਜ 'ਚ ਨਹੀਂ ਰਹਿਣਾ ਚਾਹੁੰਦੇ ਹੈਗੇ ਨਾ।
ਹੂੰ ਹੂੰ
ਸੋ ਇਹ ਕਿੰਨੀਆਂ ਪਲੈਨਿੰਗਾਂ ਨੇਗੀਆਂ ਜਿਹੜੀਆਂ ਬੰਦੇ ਦੀਆਂ ਧਰੀਆਂ ਧਰਾਈਆਂ ਰਹਿ ਜਾਂਦੀਆਂ ਨੇ ਜਦੋਂ ਨਬਜ਼ ਰੁਕ ਜਾਂਦੀ ਆ, ਜਦੋਂ ਧੜਕਣ ਰੁਕ ਜਾਂਦੀ ਆ, ਹਨਾ।
ਗੁਰਦੀਪ, ਆਪਾਂ ਨਾ ਕਈ ਵਾਰੀ ਜਿੱਦਾਂ ਨਾਰਮਲ ਕਈ ਲੋਕਾਂ ਨੂੰ ਮਿਲਦੇ ਹੁੰਦੇ ਆ ਹਨਾ, ਉਹ ਕਹਿਣਗੇ ਵੀ ਜ਼ਿੰਦਗੀ 'ਚ ਨਾ ਅਸੀਂ ਬੜਾ ਕੁਛ ਸੋਚਿਆ ਸੀਗਾ ਕਿ ਅਸੀਂ ਆਹ ਕਰਾਂਗੇ ਜ਼ਿੰਦਗੀ 'ਚ। ਜਦੋਂ ਅਸੀਂ ਜਿਵੇਂ ਬਹੁਤੇ ਲੋਕਾਂ ਨੂੰ ਸਕਸੈਸ ਕੀ ਲੱਗਦੀ ਹੁੰਦੀ ਹੈ ਕਿ ਜਦੋਂ ਬਹੁਤ ਸਾਰਾ ਪੈਸਾ ਆ ਗਿਆ ਫਿਰ ਅਸੀਂ ਫਲਾਣੀ ਜਗ੍ਹਾ 'ਤੇ ਘੁੰਮਣ ਜਾਵਾਂਗੇ, ਫਿਰ ਅਸੀਂ ਫਲਾਣੀ ਚੀਜ਼ ਆ ਜਿਹੜੀ ਉਹ ਖਰੀਦਾਂਗੇ, ਜਦੋਂ ਅਸੀਂ ਸਾਰਿਆਂ ਦੇ ਖਰਚੇ ਪੂਰੇ ਕਰ ਲਏ ਫਿਰ ਮੈਂ ਆਪਣਾ ਆਹ ਸ਼ੌਂਕ ਪੂਰਾ ਕਰੂੰ, ਹੈ ਨਾ। ਇੱਦਾਂ ਦੇ ਬਹੁਤ ਸਾਰੇ ਲੋਕ ਤੁਹਾਨੂੰ ਆਲੇ ਦੁਆਲੇ ਮਿਲ ਜਾਣਗੇ। ਹੁਣ ਜਦੋਂ ਆਪਾਂ ਉਹਨਾਂ ਬਾਰੇ ਆਹ ਗੱਲ ਕਰ ਰਹੇ ਹਾਂ ਨਾ, ਬਹੁਤ ਸਾਰੇ ਲੋਕ ਕਹਿਣਗੇ ਨਹੀਂ, ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਕਿਉਂਕਿ ਜੇ ਤੁਸੀਂ ਕਿਸੇ ਦੀ ਜ਼ਿੰਦਗੀ 'ਚ ਨਾ ਤਬਦੀਲੀ ਲਿਆਉਣਾ ਚਾਹੁੰਦੇ ਹੋ, ਇੱਕਦਮ ਉਸ ਤਬਦੀਲੀ ਨੂੰ ਨਹੀਂ ਸਵੀਕਾਰ ਕਰੂਗਾ ਉਹ। ਤੁਹਾਨੂੰ ਹੌਲੀ ਹੌਲੀ ਉਹ ਮਤਲਬ ਕਿਸੇ ਦੇ ਵੀ ਜਿਵੇਂ ਆਪਾਂ ਕਹਿੰਦੇ ਕਿ ਕਲਚਰ 'ਚ, ਕਿਸੇ ਦੇ ਸੁਭਾਅ 'ਚ ਤੁਸੀਂ ਇੱਕਦਮ ਕੋਈ ਬਦਲਾਅ ਨਹੀਂ ਲਿਆ ਸਕਦੇ, ਹੈ ਨਾ। ਇਹ ਚੀਜ਼ਾਂ ਵੀ ਲੋਕਾਂ ਨੇ ਨਾ ਬੜੀ ਹੌਲੀ ਹੌਲੀ ਅਡੋਪਟ ਕੀਤੀਆਂ ਨੇ ਕਿ ਜੇ ਤੁਸੀਂ ਘੁੰਮਣਾ ਚਾਹੁੰਦੇ ਹੋ ਤਾਂ ਤੁਸੀਂ ਅੱਜ ਹੀ ਜਾਓ, ਹੈ ਨਾ।
ਹਾਂ,
ਜੇ ਤੁਸੀਂ ਕੋਈ ਸ਼ੌਂਕ ਪੂਰਾ ਕਰਨਾ ਤਾਂ ਤੁਸੀਂ ਉਹਦੇ ਲਈ ਅੱਜ ਹੀ ਐਫਰਟਸ ਕਰੋ।
ਜਿਵੇਂ ਨਾ ਇਹ ਸੱਚੀ ਇਤਨਾ ਇੱਕ ਬਰੀਕ ਜਿਹੀ ਲਾਈਨ ਆ, ਜਿਵੇਂ ਹੁਣ ਕੋਈ ਕਹਿ ਦੂਗਾ ਕਿ ਲੈ ਜੇ ਮੇਰੇ ਕੋਲੇ ਅੱਜ ਇੱਕ ਲੱਖ ਰੁਪਈਆ, ਜੇ ਮੈਂ ਇਹਨੂੰ ਕਹਾਂ ਵੀ ਮੈਂ ਨਹੀਂ ਕੱਲ੍ਹ ਲਈ ਸਾਂਭ ਕੇ ਰੱਖਣਾ, ਕੱਲ੍ਹ ਦੀ ਕੱਲ੍ਹ ਦੇਖੀ ਜਾਊਗਾ, ਤਾਂ ਮੈਂ ਇਹਨੂੰ ਅੱਜ ਹੀ ਉਡਾ ਦੇਵਾਂ, ਉਹ ਤਾਂ ਫਿਰ ਬੇਵਕੂਫੀ ਹੋ ਗਈ, ਹਨਾ।
ਹੂੰ ਹੂੰ ਹਾਂ, ਨਹੀਂ ਸਿਆਣਪ ਤੇ ਜਿਵੇਂ ਆਪਾਂ ਹਮੇਸ਼ਾ ਕਹਿੰਦੇ ਹੁੰਦੇ ਹਾਂ ਕਿ ਸਿਆਣੇ ਹੋਣ 'ਚ ਤੇ ਆਪਣੇ ਕਈ ਚੀਜ਼ਾਂ ਨੂੰ ਦਬਾ ਲੈਣ 'ਚ ਜਾਂ ਕੰਜੂਸੀ ਕਰਨ 'ਚ ਬਹੁਤ ਫਰਕ ਹੁੰਦਾ, ਹੈ ਨਾ।
ਹਾਂ, ਜੇ ਹੁਣ ਛੋਟੀਆਂ ਛੋਟੀਆਂ ਚੀਜ਼ਾਂ ਨੇ, ਤੁਹਾਡੇ ਛੋਟੇ ਛੋਟੇ ਸ਼ੌਂਕ ਨੇਗੇ, ਹਨਾ, ਜੇ ਉਹ ਤੁਸੀਂ ਉਹਨਾਂ ਚੀਜ਼ਾਂ ਨੂੰ ਪੋਸਟਪੋਨ ਕਰਦੇ ਆ ਰਹੇ ਹੋ, ਉਹ ਮਾੜੀ ਚੀਜ਼ ਆ, ਹਨਾ।
ਹੂੰ ਉਹ ਮਾੜੀ ਚੀਜ਼ ਆ। ਹੁਣ ਤੁਸੀਂ ਦੇਖੋ ਵੀ ਆਪਾਂ ਕਈ ਵਾਰੀ ਨਾ ਹਾਸੇ 'ਚ ਗੱਲ ਕਰਦੇ ਹੁੰਦੇ ਆ ਵੀ ਆਪਾਂ ਕਿਤੇ ਘੁੰਮਣ ਜਾਣਾ ਚਾਹੁੰਦੇ ਹਾਂ, ਅਸੀਂ ਕਹਿੰਦੇ ਕਿ ਸਭ ਕੁਝ ਕਰਕੇ ਮੈਂ ਕਰੂੰਗਾ, ਮੇਰੇ ਬੱਚੇ ਸੈੱਟ ਹੋ ਜਾਣਗੇ ਫਿਰ ਮੈਂ ਆਹ ਚੀਜ਼ ਕਰੂੰਗਾ, ਮੇਰੀ ਫਲਾਣੇ ਜ਼ਿੰਮੇਵਾਰੀ ਉਹ ਪੂਰੀ ਹੋ ਜੂ। ਮੈਂ ਤੁਹਾਨੂੰ ਕਿਹਨੇ ਲਿਖ ਕੇ ਦਿੱਤਾ ਹੋਇਆ ਵੀ ਉਦੋਂ ਤੱਕ ਤੁਸੀਂ ਹੋਵੋਗੇ, ਹਨਾ? ਤੁਸੀਂ ਆਪਣੀ ਜ਼ਿੰਦਗੀ 'ਚ ਆਪਾਂ ਇਹ ਨਹੀਂ ਕਹਿੰਦੇ ਤੁਸੀਂ ਪਾਗਲ ਹੀ ਹੋ ਜਾਓ ਹਰ ਸ਼ੈ ਪਿੱਛੇ, ਪਰ ਜ਼ਿੰਦਗੀ 'ਚ ਜਿਹੜੀ ਚੀਜ਼ ਤੁਹਾਨੂੰ ਖੁਸ਼ੀ ਦੇ ਰਹੀ ਹੈ, ਤੁਹਾਡੀ ਜ਼ਰੂਰਤ ਮਹਿਸੂਸ ਹੁੰਦੀ ਹੈ, ਤੁਸੀਂ ਉਹ ਤਾਂ ਕਮ ਸੇ ਕਮ ਆਪਣੇ ਲਈ ਕਰ ਰਹੇ ਹੋ ਨਾ। ਜ਼ਰੂਰੀ ਥੋੜ੍ਹੀ ਵੀ ਤੁਸੀਂ ਸਾਰੀ ਜ਼ਿੰਦਗੀ ਸਾਰਾ ਕੁਝ ਦੁਨੀਆ ਲਈ ਉਹ ਕਰਦੇ ਰਹੋਗੇ, ਹਨਾ।
ਹੁਣ ਕਿੰਨੀਆਂ ਚੀਜ਼ਾਂ ਨੇ, ਜਿਵੇਂ ਮੰਨ ਲਓ ਕਿ ਆਪਣੇ ਘਰਾਂ 'ਚ ਬਜ਼ੁਰਗ ਨੇ, ਉਹ ਸਾਰੀ ਜ਼ਿੰਦਗੀ ਘਰੋਂ ਬਾਹਰ ਨਹੀਂ ਗਏ, ਪਰ ਅਖੀਰੇ ਉਮਰੇ ਉਹ ਕਿੱਥੇ ਜਾਣਗੇ? ਤੀਰਥ ਯਾਤਰਾ ਤੇ, ਹਨਾ। ਕੋਈ ਮਾੜੀ ਗੱਲ ਨਹੀਂ ਹੈਗੀ ਧਾਰਮਿਕ ਥਾਵਾਂ ਤੇ ਜਾਣਾ। ਤੁਹਾਡੀ ਉਮਰ ਹੋ ਜਾਂਦੀ ਹੈ, ਤੁਹਾਨੂੰ ਲੱਗਦਾ ਕਿ ਹੁਣ ਮੈਂ ਉਹ ਚਾਰ ਪੰਜ ਸ਼ੈਆਂ ਦੇਖ ਲਾਂ ਜਿਹੜੀਆਂ ਮੇਰੀ ਜਿੱਥੇ ਮੇਰੀ ਸ਼ਰਧਾ ਟਿਕੀ ਹੋਈ ਆ। ਪਰ ਕੀ ਕਦੀ ਉਹਨਾਂ ਨੇ ਆਪਣੇ ਰੁਝੇਵਿਆਂ 'ਚੋਂ ਇਹੋ ਜਿਹਾ ਵਕਤ ਕੱਢਿਆ ਸੀ ਵੀ ਜਿੱਥੇ ਉਹਨਾਂ ਨੇ ਸੋਚਿਆ ਕਿ ਦੁਨੀਆ 'ਚ ਕੋਈ ਧਾਰਮਿਕ ਥਾਂ ਤੋਂ ਇਲਾਵਾ ਮੈਨੂੰ ਥਾਂ ਸੋਹਣੀ ਲੱਗਦੀ ਹੈ, ਮੈਂ ਉੱਥੇ ਵੀ ਚਲਿਆ ਜਾਵਾਂ, ਹਨਾ? ਆਪਣੇ ਘਰਾਂ 'ਚ ਕਿੰਨੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਆਪਾਂ ਨੋ ਡਾਊਟ ਉਹਨਾਂ ਨੇ ਘਰ ਬੰਨੇ ਨੇ, ਉਹਨਾਂ ਨੇ ਸਾਨੂੰ ਇੱਥੋਂ ਤੱਕ ਲੈ ਕੇ ਆਂਦਾ, ਉਹਨਾਂ ਨੇ ਸਾਡੇ ਸਾਰੇ ਸ਼ੌਂਕ ਪੂਰੇ ਕੀਤੇ ਨੇ ਆਪਣੇ ਸ਼ੌਂਕ ਮਾਰ ਕੇ, ਹਨਾ। ਮੈਨੂੰ ਇੱਕ ਮੁੰਡੇ ਦੀ ਗੱਲ ਅੱਜ ਵੀ ਯਾਦ ਆ, ਉਹ ਕਹਿੰਦਾ ਵੀ ਮੇਰੇ ਬਾਪੂ ਨੇ ਕਦੀ ਪੰਜ ਸੌ ਦੀ ਜੁੱਤੀ ਨਹੀਂ ਸੀ ਪਾਈ, ਪਰ ਮੈਂ ਜਦੋਂ ਅਮੈਰੀਕਾ ਚੱਲਿਆ ਸੀ ਉਹਨੇ ਮੇਰੇ ਪਹਿਲੇ ਬੂਟ ਮੈਨੂੰ ਦਸ ਹਜ਼ਾਰ ਰੁਪਏ ਦੇ ਲਿਆ ਕੇ ਦਿੱਤੇ ਸੀ, ਹਨਾ। ਇਹੋ ਜਿਹੇ ਵੀ ਨੇ ਜਿਨ੍ਹਾਂ ਦਾ ਅਸੀਂ ਮਤਲਬ ਕਦੇ ਸ਼ੁਕਰਾਨਾ ਨਹੀਂ ਜ਼ਿੰਦਗੀ 'ਚ ਕਰ ਸਕਦੇ। ਪਰ ਜੇ ਕਦੀ ਉਸੇ ਬਾਪੂ ਨੇ ਆਪਣੇ ਤੇ ਵੀ ਹਜ਼ਾਰ ਰੁਪਈਆ ਜਾਂ ਪੰਦਰਾਂ ਸੌ ਰੁਪਏ ਜੁੱਤੀ ਤੇ ਲਾਇਆ ਹੁੰਦਾ, ਹਨਾ, ਮੈਂ ਉਹਨੇ ਆਪਣੇ ਵੀ ਚਾਅ ਪੂਰੇ ਕੀਤੇ ਹੁੰਦੇ। ਤੇ ਅਸੀਂ ਸਾਰੇ ਨਾ ਇਹੀ ਕਰ ਰਹੇ ਹਾਂ। ਅਸੀਂ ਸਾਡਾ ਜਿਹੜਾ ਅੱਜ ਦਾ ਸਮਾਂ, ਮੈਂ ਕਹੂੰਗੀ ਵੀ ਮੈਂ ਨਾ ਉਦੋਂ ਸਭ ਕੁਝ ਕਰੂੰਗੀ ਜਦੋਂ ਮੇਰੇ ਬੈਂਕ 'ਚ ਘੱਟੋ ਘੱਟ ਪੰਦਰਾਂ ਲੱਖ ਰੁਪਈਆ ਆ ਗਿਆ। ਜੇ ਪਿਛਲੇ ਦਸ ਸਾਲ 'ਚ ਨਹੀਂ ਪੰਦਰਾਂ ਆਇਆ, ਅਗਲੇ ਦਸ 'ਚ ਕਿਵੇਂ ਆ ਜਾਊਗਾ, ਹਨਾ?
ਨਹੀਂ, ਜਿਵੇਂ ਮੈਂ ਕਿਹਾ ਨਾ ਵੀ ਕਈ ਲੋਕ ਕੀ ਹੁਣ ਇਹ ਕਹਿਣਗੇ ਵੀ ਵੀ ਹਾਂ ਮੇਰੇ ਕੋਲ ਲੱਖ ਰੁਪਈਆ, ਜਿਵੇਂ ਸੋਚਿਆ ਵੀ ਮੇਰੇ ਕੋਲ ਤਾਂ ਅੱਜ ਹੀ ਆ, ਆਉਣ ਵਾਲੇ ਟਾਈਮ ਲਈ ਮੈਂ ਨਹੀਂ ਸੋਚਣਾ ਤਾਂ ਮੈਂ ਲੱਖ ਰੁਪਈਆ ਅੱਜ ਹੀ, ਪਰ ਇਹ ਫੈਸਲਾ ਵੀ ਤੁਸੀਂ ਅੱਜ ਹੀ ਲੈਣਾ ਆ ਪ੍ਰੈਜ਼ੈਂਟ 'ਚ ਵੀ ਇਹ ਲੱਖ ਨੂੰ ਤੁਸੀਂ ਵਰਤਣਾ ਕਿਵੇਂ ਆ, ਅੱਜ ਤੁਸੀਂ ਇਹਦੇ 'ਚੋਂ ਕਿੰਨਾ ਖਰਚਣਾ ਆ, ਇਹਦੇ 'ਚੋਂ ਤੁਸੀਂ ਬਚਾਉਣਾ ਕਿੱਦਾਂ।
ਹੂੰ ਬਿਲਕੁਲ। ਹੂੰ ਵਰਤਣਾ।
ਇਹ ਨਹੀਂ ਕਿ ਉਹ ਲੱਖ ਦਾ ਕੀ ਕਰ, ਮਤਲਬ ਲੱਖ ਅੱਜ ਖਰਚਣਾ ਜਾਂ ਨਹੀਂ ਖਰਚਣਾ ਹੈਗਾ, ਉਹ ਲੱਖ ਨੂੰ ਵਰਤਣਾ ਕਿਵੇਂ ਆ, ਉਹ ਫੈਸਲਾ ਤੁਸੀਂ ਅੱਜ 'ਚ ਲੈਣਾ ਹੁੰਦਾ ਆ, ਹਨਾ।
ਬਿਲਕੁਲ।
ਇਹ ਨਹੀਂ ਗਾ ਕਿ ਹਾਂ ਜੇ ਅੱਜ ਮੇਰੇ ਕੋਲ ਹੈਗਾ ਤਾਂ ਉਡਾ ਦੋ, ਕੱਲ੍ਹ ਦੀ ਕੱਲ੍ਹ ਦੇਖੀ ਜਾਊਗੀ, ਉਹ ਚੀਜ਼ ਨਹੀਂ ਹੁੰਦੀ। ਉਵੇਂ ਹੀ ਆ ਕਿ ਜਦੋਂ ਆਪਾਂ ਕਿਤੇ ਕਿਸੇ ਦੇ ਨਾਲ ਬੈਠੇ ਵੀ ਹੁੰਦੇ ਆ, ਕਿਸੇ ਆਪਾਂ ਥਾਂ 'ਤੇ ਵੀ ਜਾਂਦੇ ਹਾਂ ਭੈਣੇ, ਉਸ ਵਕਤ ਆਪਾਂ ਉਸ ਥਾਂ ਨੂੰ ਇੰਜੋਏ ਨਹੀਂ ਕਰਦੇ, ਆਪਾਂ ਕਹਿੰਦੇ ਹਾਏ ਅੱਜ ਤੱਕ ਕਿਉਂ ਨਹੀਂ ਆਏ ਇੱਥੇ, ਇਹੀ ਰਿਗਰੈਟ ਕਰਦੇ ਰਹਿੰਦੇ ਹਾਂ।
ਹੂੰ ਬਿਲਕੁਲ।
ਪਰ ਅੱਜ ਆ ਗਏ ਨਾ, ਅੱਜ ਨੂੰ ਇੰਜੋਏ ਕਰ ਲਿਓ ਤੁਸੀਂ, ਹਨਾ।
ਹੂੰ
ਉੱਥੇ ਬੈਠ ਕੇ ਆਪਾਂ ਸਲਾਹਾਂ ਬਣਾਉਂਦੇ ਰਹਾਂਗੇ, ਮੈਂ ਦੁਬਾਰਾ ਵੀ ਇੱਥੇ ਆਊਂ, ਠੀਕ ਆ, ਮੈਂ ਦੁਬਾਰਾ ਵੀ ਇੱਥੇ ਆਊਂ, ਠੀਕ ਆ, ਉਹ ਜਦੋਂ ਆਉਣ ਵਾਲਾ ਕੱਲ੍ਹ ਆਊਗਾ ਤੁਸੀਂ ਦੁਬਾਰਾ ਇੱਥੇ ਆਉਂਗੇ, ਉਹ ਦੇਖੀ ਜਾਊਗਾ।
ਹੂੰ ਹਾਂ, ਹੁਣ ਦੁਬਾਰਾ ਦੁਬਾਰਾ ਉਹੀ ਵੀ ਥੋੜੀ ਦੇਖਣਾ, ਕੋਈ ਹੋਰ ਸ਼ੈ ਵੇਖਿਓ ਜ਼ਿੰਦਗੀ 'ਚ।
ਪਰ ਹੁਣ ਬੈਠੇ ਹੋ, ਹਾਂ ਪਰ ਹੁਣ ਬੈਠੇ ਹੋ ਤੁਸੀਂ, ਹੁਣ ਉਸ ਚੀਜ਼ ਨੂੰ ਇੰਜੋਏ ਕਰ ਲਓ, ਹਨਾ।
ਹੂੰ
ਪ੍ਰੈਜ਼ੈਂਟ ਅਸੀਂ ਹੁੰਦੇ ਨਹੀਂ, ਅਸੀਂ ਘਰ ਪਰਿਵਾਰ ਦੇ ਵਿੱਚ ਅਸੀਂ ਚਾਰ ਜਣੇ ਬੈਠੇ ਹੋਵਾਂਗੇ, ਅਸੀਂ ਗੈਟ ਟੂਗੇਦਰ ਕੀਤਾ ਹੋਊਗਾ, ਅਸੀਂ ਕਿਸੇ ਰਿਸ਼ਤੇਦਾਰੀ 'ਚ ਗਏ ਹੋਵਾਂਗੇ, ਦਿਮਾਗ ਸਾਡੀ ਕਿਤੇ ਹੋਰ ਫਿਰਦੇ ਹੋਣਗੇ ਜਾਂ ਅਸੀਂ ਫੋਨਾਂ 'ਤੇ ਲੱਗੇ ਹੁੰਦੇ ਹਾਂ, ਹਨਾ। ਪਰ ਅੱਜ ਜੋ ਸਮਾਂ ਸਾਨੂੰ ਇਕੱਠੇ ਮਿਲ ਕੇ ਬਹਿਣ ਲਈ ਮਿਲਿਆ, ਉਸ ਚੀਜ਼ ਨੂੰ, ਉਸ ਸਮੇਂ ਨੂੰ ਤੁਸੀਂ ਇੰਜੋਏ ਕਰੋ।
ਹੂੰ
ਜਿੱਥੇ ਤੁਸੀਂ ਹੈਗੇ ਹੋ, ਜੋ ਕਰ ਰਹੇ ਹੋ, ਉਹ ਤੁਹਾਡੇ ਲਈ ਬੈਸਟ ਹੁੰਦਾ। ਇਸ ਚੀਜ਼ ਨੂੰ ਸੱਚੇ ਮੰਨ ਕੇ ਚੱਲਣਾ ਚਾਹੀਦਾ।
ਨਾਲੇ ਗੁਰਦੀਪ ਦੇਖੋ, ਲੰਘੇ ਕੱਲ੍ਹ ਦੇ ਝੋਰੇ ਨੇ ਜਿਹੜੇ, ਉਹ ਬਿਲਕੁਲ ਕਦੇ ਨਹੀਂ ਬਦਲ ਸਕਦੇ।
ਹੂੰ
ਜਿਹੜਾ ਨੁਕਸਾਨ ਤੁਹਾਨੂੰ ਤੁਹਾਡੇ ਕੱਲ੍ਹ 'ਚ ਹੋ ਚੁੱਕਿਆ ਹਨਾ, ਜਿਹੜੇ ਰਿਸ਼ਤੇ ਤੁਸੀਂ ਆਪਣੇ ਕੱਲ੍ਹ 'ਚ ਗਵਾ ਚੁੱਕੇ ਹੋ ਜਾਂ ਜਿਹੜੀ ਦੌਲਤ ਜਾਂ ਸ਼ੋਹਰਤ ਤੁਹਾਡੇ ਤੋਂ ਖੁੱਸ ਚੁੱਕੀ ਆ, ਉਹ ਕਦੇ ਵਾਪਸ ਨਹੀਂ ਲਿਆ ਸਕਦੇ ਤੁਸੀਂ।
ਬਿਲਕੁਲ।
ਕਿਉਂਕਿ ਜਿਵੇਂ ਉਹ ਕਹਿੰਦੇ ਨੇ ਵੀ ਅੰਨ ਅੰਦਰ ਗਿਆ, ਉਹ ਕਦੀ ਮਤਲਬ ਤੁਸੀਂ ਐਂ ਤਾਂ ਨਹੀਂ ਉਗਲ ਸਕਦੇ ਹਨਾ। ਸੇਮ ਚੀਜ਼ ਆ ਜ਼ਿੰਦਗੀ 'ਚ, ਜੋ ਵਾਪਰ ਗਿਆ ਨਾ ਉਹ ਕਦੇ ਨਹੀਂ ਵਾਪਸ ਆ ਸਕਦਾ, ਅੱਜ 'ਚ ਤਾਂ ਨਹੀਂ ਆ ਸਕਦਾ ਹਨਾ।
ਜਿਵੇਂ ਹਾਂ, ਜਿਵੇਂ ਬਹੁਤ ਪਰਿਵਾਰ ਨੇਗੇ, ਜਿਵੇਂ ਮੰਨ ਲਓ ਕਿ ਉਹਨਾਂ ਦਾ ਅੱਜ ਟਾਈਮ ਉਨਾ ਸਹੀ ਨਹੀਂ ਗਾ ਜਿੰਨਾ ਉਹਨਾਂ ਦਾ ਪਿੱਛੇ ਸਹੀ ਸੀ।
ਹਾਂ, ਪਿਛਲਾ ਸੀਗਾ।
ਉਹ ਨਾ ਬਸ ਬੈਠ ਕੇ ਉਸੇ ਚੀਜ਼ ਦੀ ਗੱਲ ਕਰਦੇ ਰਹਿਣਗੇ, ਸਾਡੇ ਤਾਂ ਆਏ ਹੁੰਦਾ ਸੀ, ਸਾਡੀ ਇੰਨੀਆਂ ਗਾਵਾਂ ਸੀ, ਸਾਡਾ ਐਡਾ ਘਰ ਸੀ, ਸਾਡੀ ਇੰਨੀ ਜ਼ਮੀਨ ਸੀ।
ਹੂੰ
ਹੁਣ ਉਹ ਲੰਘ ਗਈ, ਚਲੇ ਗਈ ਉਹ, ਹਨਾ।
ਹਾਂ, ਲੰਘ ਗਿਆ ਬਿਲਕੁਲ।
ਪਰ ਹੁਣ ਗੱਲ ਕਿਸ ਚੀਜ਼ ਕਰਨ ਦੀ ਲੋੜ ਆ ਜੋ ਅੱਜ ਜਿਹੜੀ ਸਿਚੁਏਸ਼ਨ 'ਚ ਤੁਸੀਂ ਅੱਜ ਹੋ, ਤੇ ਅੱਜ ਜਿਹੜੀ ਸਿਚੁਏਸ਼ਨ ਤਾਂ ਜੇ ਉਹ ਮਾੜੀ ਆ ਤਾਂ ਆਉਣ ਵਾਲੇ ਟਾਈਮ 'ਚ ਸੁਧਰ ਕਿਵੇਂ ਸਕਦੀ ਹੈ, ਤੁਸੀਂ ਉਹਦੇ ਲਈ ਕੰਮ ਕਰਨਾ ਹੁੰਦਾ, ਹਨਾ।
ਹੂੰ ਉਹਦੇ ਲਈ ਕੰਮ ਕਰੋ ਬਿਲਕੁਲ। ਤੇ ਉਹੀ ਚੀਜ਼ ਸਾਡੇ ਕੱਲ੍ਹ ਨਾਲ ਆ, ਤੁਸੀਂ ਕੱਲ੍ਹ ਨੂੰ ਕਿਵੇਂ ਪਲਾਨ ਕਰ ਸਕਦੇ ਹੋ? ਉਹ ਤਾਂ ਕੋਈ ਸੌ ਚੋਂ ਮਤਲਬ ਕਰੋੜਾਂ ਚੋਂ ਇੱਕ ਬੰਦਾ ਇਹੋ ਜਿਹਾ ਹੋਊ ਜਿਹੜਾ ਕੋਈ ਦੇਖ ਸਕਦਾ ਹੋਊਗਾ ਕਿ ਮੇਰੇ ਕੱਲ੍ਹ 'ਚ ਕੀ ਹੋਇਆ ਹਨਾ।
ਹੂੰ।
ਉਹ ਵੀ ਜਿਹੜਾ ਕੁਦਰਤ ਨਾਲ ਕੋਈ ਇੱਕ ਮਿੱਕ ਹੋ ਜਾਊਗਾ, ਉਹਨੂੰ ਪਤਾ ਲੱਗ ਜਾਊਗਾ ਕਿ ਮੇਰੇ ਆਉਣ ਵਾਲੇ ਕੱਲ੍ਹ 'ਚ ਕੀ ਹੋ ਸਕਦਾ।
ਬਿਲਕੁਲ, ਹਾਂ।
ਤੇਰੇ ਮੇਰੇ ਵਰਗੇ ਤਾਂ ਅਗਲੀ ਘੜੀ ਦੀ ਨਹੀਂ ਦੱਸ ਸਕਦੇ ਨਾ ਕਿ ਕੀ ਹੋਊਗਾ ਜ਼ਿੰਦਗੀ 'ਚ। ਇਸ ਲਈ ਅਸੀਂ ਇੱਧਰੋਂ ਵੀ ਖਿੱਚ ਰਹੇ ਹਾਂ, ਇੱਧਰੋਂ ਵੀ ਖਿੱਚ ਰਹੇ ਹਾਂ, ਜਿਹੜੀ ਵਿਚਲੀ ਚੀਜ਼ ਆ ਉਹਦਾ ਸਾਨੂੰ ਅਤਾ ਪਤਾ ਹੀ ਨਹੀਂ ਕਿ ਉਹ ਕਿੱਥੇ ਆ ਹਨਾ। ਹੁਣ ਸਾਡੇ ਬੱਚੇ ਨੇ, ਜਿਵੇਂ ਹੁਣ ਮੇਰੀ ਬੇਟੀ ਵੱਡੀ ਹੋ ਗਈ, ਉਹ ਮੈਨੂੰ ਕਹੂਗੀ ਵੀ ਘੁੰਮ ਫਿਰ ਲਓ, ਫਿਰ ਗੋਡਿਆਂ ਨੇ ਜਵਾਬ ਦੇ ਦੇਣਾ ਹਨਾ। ਸੱਚੀ ਜ਼ਿੰਦਗੀ 'ਚ ਅਸੀਂ ਬਹੁਤ ਸਾਰੇ ਕੰਮ ਉਸ ਵਕਤ ਲਈ ਛੱਡੇ ਹੋਏ ਨੇ ਜਦੋਂ ਸਾਡੇ ਗੋਡਿਆਂ ਨੇ ਜਵਾਬ ਦੇ ਦੇਣਾ। ਜਿਵੇਂ ਮੈਂ ਇੱਕ ਦਿਨ ਹਾਸੇ ਹਾਸੇ 'ਚ ਘਰੇ ਕਿਹਾ ਸੀਗਾ, ਮੈਂ ਕਿਹਾ ਕਿਸੇ ਦਿਨ ਉਹ ਸਮਾਂ ਆ ਜਾਣਾ ਘਰੋਂ ਉਦੋਂ ਨਿਕਲਣਾ ਜਦੋਂ ਦਿਲ ਤਾਂ ਕਰੂਗਾ ਬਾਹਰ ਨਿਕਲੀਏ, ਗੋਡੇ ਕਹਿਣਗੇ ਡਾਕਟਰ ਦੇ ਜਾਓ ਹਨਾ। ਵੀ ਜਿਸ ਉਮਰ 'ਚ ਸਾਡੇ ਅਸੀਂ ਕਹਿੰਦੇ ਕਿ ਅਸੀਂ ਸੈੱਟ ਹੋ ਗਏ, ਅਸੀਂ ਇਕਨੋਮਿਕਲੀ ਸੈੱਟ ਹੋ ਗਏ, ਪਰ ਕੀ ਤੁਸੀਂ ਸਰੀਰ ਵੱਲੋਂ ਵੀ ਸੈੱਟ ਹੀ ਰਹੋਗੇ ਹਨਾ?
ਹੂੰ।
ਤੁਸੀਂ ਜ਼ਿੰਦਗੀ 'ਚ ਜੋ ਅੱਜ ਪਾ ਲਾ ਨਾ ਗੁਰਦੀਪ, ਜਿਹੜੇ ਤੁਹਾਡੇ ਕੋਲ ਅੱਜ ਰਿਸ਼ਤੇ ਨੇ, ਜਿਵੇਂ ਇੱਕ ਵਾਰ ਡਾਕਟਰ ਕਪੂਰ ਨੇ ਕਿਹਾ ਸੀ ਕਿ ਜਿਉਣ ਲਈ ਨਾ ਪੰਦਰਾਂ ਕੁ ਲੋਕ ਤੁਹਾਡੀ ਜ਼ਿੰਦਗੀ 'ਚ ਜ਼ਰੂਰੀ ਨੇ, ਪੰਦਰਾਂ ਜੀ ਹਨਾ। ਉਹ 'ਚ ਤੁਹਾਡੇ ਬੱਚੇ ਨੇ, ਤੁਹਾਡੇ ਕੋਈ ਮਾਮਾ, ਕੋਈ ਮਾਸੀ ਹੋਊਗੀ, ਕੋਈ ਸਕਾ ਭਰਾ ਜਾਂ ਭੈਣ ਹੋਊਗੀ, ਤੁਹਾਡੇ ਸੱਸ ਸਹੁਰਾ ਹੋਣਗੇ, ਤੁਹਾਡੇ ਮਾਂ ਪਿਓ। ਪਰ ਅਸੀਂ ਕਿੱਥੇ ਜਿਉ ਰਹੇ ਹਾਂ? ਅਸੀਂ ਸਾਰੀ ਦੁਨੀਆ ਨੂੰ ਦੇਖ ਦੇਖ ਕੇ ਆਪਦੇ ਘਰੇ ਜਿਉ ਰਹੇ ਹਾਂ। ਮੈਂ ਕਹੂੰਗੀ ਵੀ ਗੁਰਦੀਪ ਕੋਲੇ ਕਾਰ ਆ, ਜ਼ਿੰਦਗੀ 'ਚ ਜਦੋਂ ਮੈਂ ਕਾਰ ਲਊ ਨਾ ਮੈਂ ਉਦੋਂ ਸੁਖੀ ਹੋਊਂਗੀ ਹਨਾ।
ਹੂੰ।
ਮੇਰੀ ਭੈਣ ਕੋਲੇ ਆਹ ਚੀਜ਼ ਆ, ਜਦੋਂ ਮੈਂ ਉਹਦੇ ਕੋਲ ਜਾਊਂ, ਉਸ ਸਟੇਜ 'ਤੇ ਜਾਊਂ, ਫਿਰ ਮੈਂ ਖੁਸ਼ ਹੋ ਜਾਊਂਗੀ। ਤੁਹਾਨੂੰ ਕੀ ਪਤਾ ਤੁਹਾਡੀ ਖੁਸ਼ੀ ਉੱਥੇ ਹੈਗੀ ਵੀ ਆ, ਜਾਂ ਤੁਹਾਡੀ ਭੈਣ ਜਿਸ ਸਟੇਜ 'ਤੇ ਉਹ ਉੱਥੇ ਖੁਸ਼ ਆ, ਤੁਸੀਂ ਕਿਵੇਂ ਤੈਅ ਕਰ ਸਕਦੇ ਹੋ ਇਹ ਚੀਜ਼ ਨੂੰ?
ਬਿਲਕੁਲ। ਜੇ ਨਾ ਉਹ ਕਹਾਣੀ ਨੂੰ ਆਪਾਂ ਸਮਝੀਏ ਵੀ ਮੇਰੇ ਲਈ ਜ਼ਰੂਰੀ ਕੀ ਆ ਤੇ ਤੁਹਾਡੇ ਕੋਲ ਹੈ ਇਸ ਵੇਲੇ, ਇਹ ਨਹੀਂ ਜੋ ਤੁਸੀਂ ਦੂਜੇ ਕੋਲੇ ਦੇਖ ਕੇ ਸੋਚ ਰਹੇ ਹੋ ਉਹ ਤੁਹਾਡੇ ਲਈ ਜ਼ਰੂਰੀ, ਉਹ ਤੁਹਾਡੇ ਲਈ ਜ਼ਰੂਰੀ ਨਹੀਂ ਆ।
ਹੂੰ ਚਾਹੁੰਦੇ ਹੋ, ਬਿਲਕੁਲ।
ਜੋ ਇਸ ਵਕਤ ਹੈ ਜਾਂ ਆਉਣ ਵਾਲੇ ਕੱਲ੍ਹ 'ਚ ਜੋ ਤੁਹਾਡੇ ਕੋਲ ਹੋਊਗੀ ਉਹੀ ਤੁਹਾਡੇ ਲਈ ਜ਼ਰੂਰੀ ਆ, ਹਨਾ, ਉਹੀ ਤੁਹਾਡੇ ਲਈ ਸਭ ਤੋਂ ਇੰਪੋਰਟੈਂਟ ਤੇ ਉਹੀ ਤੁਹਾਡੇ ਲਈ ਬੈਸਟ ਆ।
ਹੂੰ
ਇਸ ਲਈ ਕਦੇ ਨਾ ਸੋਚੋ ਕਿ ਫਲਾਣੇ ਦੀ ਜ਼ਿੰਦਗੀ, ਫਲਾਣਾ ਉਹ ਕਰ ਰਿਹਾ, ਫਲਾਣਾ ਆਹ ਕੰਮ ਕਰਕੇ ਇੰਨੇ ਪੈਸੇ ਕਮਾ ਰਿਹਾ, ਫਲਾਣੇ ਕੋਲੇ ਇਹ ਚੀਜ਼ ਆ, ਫਲਾਣੇ ਕੋਲੇ ਏਡਾ ਵੱਡਾ ਘਰ ਆ, ਇਹ ਤੇ ਗੱਡੀ ਆ, ਨਾ ਉਹ ਉਹਦੇ ਲਈ ਬੈਸਟ ਆ ਕਿਉਂਕਿ ਉਹ ਉਹਦੀ ਕਿਸਮਤ 'ਚ ਲਿਖਿਆ ਹੋਇਆ ਵਾ, ਹਨਾ।
ਹੂੰ ਬਿਲਕੁਲ।
ਤੁਹਾਡੇ ਲਈ ਉਹ ਬੈਸਟ ਆ ਜਿੱਥੇ ਤੁਸੀਂ ਹੋ। ਤੁਸੀਂ ਹੁਣ ਜਿਵੇਂ ਕਹਾਂ ਕਿ ਵੀ ਜਗਦੀਪ ਸਿੱਧੂ ਇੱਕ ਟਾਈਮ ਅਸਿਸਟੈਂਟ ਬਣਨਾ ਸੋਚਦੇ ਸੀ ਤਾਂ ਉਹਨਾਂ ਨੂੰ ਅਸਿਸਟੈਂਟ ਹੀ ਬਣਨਾ ਚਾਹੀਦਾ ਸੀ, ਨਹੀਂ, ਪਰ ਪਰਮਾਤਮਾ ਨੇ ਉਹਨਾਂ ਨੂੰ ਇੱਕ ਜਰਨੀ ਤੇ ਪਾਇਆ ਕਿਉਂਕਿ ਉਹਨਾਂ ਦੀ ਕਿਸਮਤ ਦੇ ਵਿੱਚ ਉਸ ਫਿਲਮ ਦਾ ਡਾਇਰੈਕਟਰ ਬਣਨਾ ਲਿਖਿਆ ਹੋਇਆ ਸੀਗਾ। ਹੋ ਸਕਦਾ ਕਿ ਤੁਸੀਂ ਉਹਨੂੰ ਸੋਚ ਕੇ ਸਿਰਫ ਦਸ ਲੱਖ ਵਾਲੀ ਗੱਡੀ ਦੀ ਖੁਆਇਸ਼ ਰੱਖ ਰਹੇ ਹੋ, ਪਰ ਕੀ ਪਤਾ ਤੁਹਾਡੀ ਕਿਸਮਤ ਦੇ ਵਿੱਚ ਪੰਜਾਹ ਵਾਲੀ ਲਿਖੀ ਹੋਵੇ, ਹੈ ਨਾ?
ਹਾਂ, ਕੁਦਰਤ ਨੇ ਬਿਲਕੁਲ ਜੋ ਤੁਸੀਂ ਸੋਚ ਵੀ ਨਹੀਂ ਸਕਦੇ।
ਹਾਂ, ਤੁਸੀਂ ਸਿਰਫ ਉਹਨੂੰ ਦੇਖੀ ਜਾ ਰਹੇ ਹੋ, ਪਰ ਪਰਮਾਤਮਾ ਤੁਹਾਨੂੰ ਇੱਕ ਰਾਹ ਦਿਖਾ ਰਿਹਾ ਵੀ ਤੇਰਾ ਰਾਹ ਇੱਧਰ ਆ, ਤੂੰ ਇੱਧਰ ਤੁਰ ਤੇ ਇੱਧਰ ਵਾਲੇ ਰਾਹ ਤੇ ਉਸ ਤੋਂ ਵੱਡੀ ਗੱਡੀ ਪਈ ਆ।
ਹੂੰ ਬਿਲਕੁਲ।
ਸੋ ਉਹ ਮੈਨੂੰ ਲੱਗਦਾ ਕਿ ਥੋੜ੍ਹੀਆਂ ਚੀਜ਼ਾਂ ਆਪਾਂ ਨੂੰ ਕਰਨੀਆਂ ਚਾਹੀਦੀਆਂ ਆਪਣੇ।
ਦੇਖੋ, ਕਿਸੇ ਵੀ ਚੀਜ਼ ਨੂੰ ਪਾਉਣ ਲਈ ਨਾ ਤੁਸੀਂ ਸਿਰਫ ਮਿਹਨਤ ਕਰ ਸਕਦੇ ਹੋ। ਆਪਾਂ ਹਮੇਸ਼ਾ ਕਹਿੰਦੇ ਹਾਂ, ਆਪਾਂ ਕਹਿੰਦੇ ਕੁਦਰਤ ਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਮੈਂ ਸੱਚੀ ਮਤਲਬ ਇਹੋ ਜਿਹੇ ਲੋਕ ਦੇਖੇ ਨੇ ਕਿ ਜਿਹੜੇ ਆਪਾਂ ਕਹਿੰਦੇ ਹਾਂ ਕਿ ਨਾ ਜਿੰਨਾ ਅਵੱਲਾ ਹੋਊਗਾ ਰੱਬ ਜ਼ਿਆਦਾ ਨਵਾਜਦਾ, ਸੱਚੀ ਰੱਬ ਜ਼ਿਆਦਾ ਨਵਾਜਦਾ।
ਹੂੰ, ਸਹੀ ਗੱਲ ਆ।
ਤੁਸੀਂ ਤੁਸੀਂ ਕਹੋਗੇ ਕਿ ਮੇਰੇ ਕੋਲ ਇੱਕ ਰੁਪਈਆ ਹੋਵੇ ਨਾ, ਰੱਬ ਤੁਹਾਨੂੰ ਦਸ ਵਾਲੀ ਔਕਾਤ ਦਿੰਦਾ ਵੀ ਤੂੰ ਤੇਰੇ ਕੋਲ ਦਸ ਵੀ ਹੋਣਗੇ ਜ਼ਿੰਦਗੀ 'ਚ, ਹਨਾ।
ਹੂੰ ਹੂੰ
ਜੇ ਤੁਸੀਂ ਝੋਰੇ ਲੈ ਕੇ ਜਿਉਂ ਰਹੇ ਹੋ ਕਿ ਮੈਂ, ਤੁਸੀਂ ਮਿਹਨਤ ਕਰੋ, ਤੁਸੀਂ ਝੋਰੇ ਨਾ ਕਰੋ।
ਹਾਂ।
ਜਦੋਂ ਝੋਰੇ ਕਰੋਗੇ ਸੱਚੀ ਤੁਹਾਡੇ ਕੋਲ ਜੋ ਹੈਗਾ ਨਾ ਉਹ ਵੀ ਅੱਧਾ ਹੋ ਜਾਊਗਾ।
ਹੂੰ
ਹੁਣ ਆਪਾਂ ਕਹਿੰਦੇ ਕਿ ਸ਼ੁਕਰਾਨਾ ਜਿਹੜਾ ਬਹੁਤ ਵੱਡੀ ਸ਼ੈ ਆ, ਹਨਾ। ਸ਼ੁਕ ਅਸੀਂ ਕਿਸੇ ਨੂੰ, ਮੈਂ ਤੁਹਾਨੂੰ ਕਿਸੇ ਚੰਗੇ ਕੰਮ ਲਈ ਧੰਨਵਾਦ ਕਰਾਂ, ਤੁਸੀਂ ਕਹੋਗੇ ਮੈਂ ਇਹਦੇ ਲਈ ਦੂਣਾ ਕਰਾਂ।
ਹੂੰ
ਸੇਮ ਕੁਦਰਤ ਕਰਦੀ ਆ। ਤੁਸੀਂ ਕੁਦਰਤ ਨੂੰ ਸ਼ੁਕਰਾਨਾ ਦੇ ਕੇ ਤਾਂ ਦੇਖੋ, ਉਹ ਤੁਹਾਨੂੰ ਸ਼ੁਕਰਾਨਿਆਂ ਦੇ ਇੰਨੇ ਮੌਕੇ ਦਊਗੀ ਕਿ ਤੁਸੀਂ ਸ਼ੁਕਰਾਨਾ ਕਰਦੇ ਥੱਕ ਜਾਓਗੇ ਨਾ।
ਬਿਲਕੁਲ।
ਪਰ ਅਸੀਂ ਤਾਂ ਸ਼ਿਕਾਇਤਾਂ ਦੇ ਮੌਕੇ ਦਿੰਦੇ ਹਾਂ। ਅਸੀਂ ਕਹਿੰਦੇ ਮੇਰੇ ਨਾਲ ਉਹਦੇ ਨਾਲ ਆਹ ਹੋ ਗਿਆ, ਮੇਰੇ ਨਾਲ ਆਹ ਨਹੀਂ ਹੋਇਆ, ਉਹਨੇ ਆਹ ਕਰ ਲਿਆ, ਮੈਂ ਜ਼ਿੰਦਗੀ 'ਚ ਆਹ ਨਹੀਂ ਕੀਤਾ। ਹੋ ਸਕਦਾ ਜੋ ਤੂੰ ਕਰ ਰਿਹਾ ਉਹ ਵੀ ਕੋਈ ਨਾ ਕਰ ਰਿਹਾ ਹੋਵੇ, ਉਹ ਵੀ ਬੜੇ ਲੋਕਾਂ ਦਾ ਸੁਪਨਾ ਹੋਵੇ ਜ਼ਿੰਦਗੀ 'ਚ ਕਿ ਮੈਂ ਇਹ ਕਰ ਸਕਦਾ, ਹਨਾ।
ਹਾਂ।
ਹੁਣ ਆਪਾਂ ਏ ਆਪਾਂ ਕਈ ਵਾਰੀ ਛੋਟੀ ਜਿਹੀ ਚੀਜ਼ ਤੇ ਅਪਸੈਟ ਹੋ ਜਾਂਦੇ ਹਾਂ। ਆਪਾਂ ਅੱਜ ਤੋਂ ਦਸ ਸਾਲ ਪਹਿਲਾਂ ਦੀਆਂ ਚੀਜ਼ਾਂ ਸੋਚੀਏ ਕਿ ਆਪਾਂ ਕਿੰਨੇ ਕਿੰਨੇ ਦਿਨ ਕਿੰਨੀਆਂ ਨਿੱਕੀਆਂ ਚੀਜ਼ਾਂ ਤੇ ਅਪਸੈਟ ਰਹੇ ਜਿਨ੍ਹਾਂ ਦੀ ਅੱਜ ਕੋਈ ਵੈਲਿਊ ਨਹੀਂ, ਹੈ ਨਾ।
ਹੂੰ
ਸੇਮ ਚੀਜ਼ਾਂ ਅਸੀਂ ਅੱਜ ਕਰਦੇ ਪਏ ਹਾਂ ਵੀ ਅੱਜ ਅਸੀਂ ਕਈ ਵਾਰੀ ਕਿੰਨੀ ਛੋਟੀ ਚੀਜ਼ ਤੇ ਅਪਸੈਟ ਹੋ ਜਾਂਦੇ ਹਾਂ ਜਿਨ੍ਹਾਂ ਦੀ ਆਉਣ ਵਾਲੇ ਅਗਲੇ ਦਸ ਸਾਲ 'ਚ ਕੋਈ ਵੈਲਿਊ ਨਹੀਂ ਹੋਊਗੀ, ਹੈ ਨਾ।
ਹੂੰ
ਫਿਰ ਅਸੀਂ ਇੰਨੀ ਉਮਰ 'ਚ ਇਹ ਚੀਜ਼ ਕਿਉਂ ਨਹੀਂ ਸਮਝਦੇ ਕਿ ਅੱਜ ਵੀ ਇਸ ਚੀਜ਼ ਦੀ ਕੋਈ ਵੈਲਿਊ ਨਹੀਂ।
ਹੂੰ
ਹੁਣ ਕਿੰਨੇ ਲੋਕ ਨੇ ਗੁਰਦੀਪ ਕਿ ਆਪਾਂ ਨੂੰ ਕੁਦਰਤ ਨੇ ਕਿੰਨਾ ਲੱਖਾਂ ਨਾਲੋਂ ਵੱਖਰਾ ਕੀਤਾ। ਜੇ ਤੁਸੀਂ ਕਿਸੇ ਨੂੰ ਫੋਨ ਕਰਦੇ ਹੋਵੋਗੇ, ਤੁਸੀਂ ਕਹਿੰਦੇ ਹੋਵੋਗੇ ਮੈਂ Gurdeep Grewal ਗੱਲ ਕਰਦੀ ਹਾਂ, ਬੰਦਾ ਪਛਾਣਦਾ ਹੋਏਗਾ ਵੀ ਇਹ ਕੌਣ ਗੁਰਦੀਪ ਆ ਨਾ।
ਹੂੰ
ਮੈਂ ਕਿਸੇ ਨੂੰ ਕਹੂੰਗੀ ਕਿ ਮੈਂ ਰੁਪਿੰਦਰ ਗੱਲ ਕਰਦੀ ਹਾਂ, ਅਗਲੇ ਨੂੰ ਪਤਾ, ਅਗਲਾ ਚਾਹੇ ਮੈਨੂੰ ਨਹੀਂ ਜਾਣਦਾ ਹੋਊ, ਅਗਲੇ ਨੂੰ ਪਤਾ ਤਾਂ ਹੋਊ ਕਿ ਇਹ ਕੌਣ ਰੁਪਿੰਦਰ ਗੱਲ ਕਰਦੀ ਹੈ ਨਾ।
ਹੂੰ
ਸੇਮ ਚੀਜ਼ ਜੇ ਇੰਨਾ ਕੁਛ ਰੱਬ ਨੇ ਨਵਾਜਿਆ, ਬਹੁਤ ਸਾਰੇ ਲੋਕਾਂ ਦਾ ਡ੍ਰੀਮ ਇਹ ਵੀ ਹੋਊਗਾ, ਤੇ ਅਸੀਂ ਕਿੰਨੇ ਕੁ ਖੁਸ਼ ਹਾਂ।
ਹੂੰ ਹੂੰ
ਜਿਹੜੇ ਲੋਕ ਸੋਚਦੇ ਹੋਣਗੇ ਵੀ ਇੱਕ ਦਿਨ ਯਾਰ ਮੈਂ ਇੱਦਾਂ ਟੀ ਵੀ 'ਚ ਕੰਮ ਕਰਕੇ ਖੁਸ਼ ਹੋ ਜਾਊਂਗਾ ਜੇ ਮੈਨੂੰ ਇੰਨੇ ਲੋਕ ਜਾਣਨ ਲੱਗ ਜਾਣ, ਅਸੀਂ ਵੀ ਉਨੇ ਕੁ ਖੁਸ਼ ਹਾਂ ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ, ਜਿੰਨੇ ਕੁ ਖੁਸ਼ ਉਹ ਨੇ, ਹਨਾ।
ਹੂੰ
ਤੇ ਇਸ ਲਈ ਆਪਣੀ ਆਪਣੀ ਜਗ੍ਹਾ ਤੇ ਹਰ ਬੰਦਾ ਸਹੀ ਆ, ਆਪਣੀ ਜਗ੍ਹਾ ਤੇ ਆਪਾਂ ਸਭ ਤੋਂ ਵਧੀਆ ਕਰ ਰਹੇ ਹਾਂ, ਆਪਣੀ ਜਗ੍ਹਾ ਤੇ ਆਪਾਂ ਨੂੰ ਸਭ ਤੋਂ ਵਧੀਆ ਸਭ ਕੁਝ ਮਿਲਿਆ ਹੋਇਆ।
ਹੂੰ
ਗੱਲ ਸਿਰਫ ਸਬਰ ਦੀ ਆ ਕਿ ਉਹ ਹੈਗਾ ਜਾਂ ਨਹੀਂ ਹੈਗਾ, ਹਨਾ।
ਸਬਰ ਦੇ, ਹਾਂ ਬਿਲਕੁਲ। ਉਹੀ ਹੈ ਵੀ ਤੁਸੀਂ ਤੁਹਾਡੀ ਜ਼ਿੰਦਗੀ ਕਿਵੇਂ ਦੀ ਹੋਣੀ ਚਾਹੀਦੀ, ਮਤਲਬ ਹੋਣੀ ਚਾਹੀਦੀ ਆ, ਇਹਦੀ ਤੁਸੀਂ ਮਤਲਬ ਸੋਚ ਸਕਦੇ ਹੋ, ਇਹਨੂੰ ਇਹਨੂੰ ਇਹਦੀ ਤੁਸੀਂ ਵਿਉਂਤ ਵਿਉਂਤਬੰਦੀ ਕਰ ਸਕਦੇ ਹੋ ਕਿ ਅੱਜ ਜੇ ਮੈਂ ਆਹ ਕੰਮ ਕਰੂੰਗਾ ਤਾਂ ਇਹਦਾ ਮੈਨੂੰ ਆਉਣ ਵਾਲੇ ਦਿਨਾਂ 'ਚ ਮੈਂ ਥੋੜ੍ਹਾ ਸੌਖਾ ਹੋ ਜਾਊਗਾ, ਹੈ ਨਾ।
ਹੂੰ
ਜਿਵੇਂ ਆਪਾਂ ਪੈਸੇ ਦੀ ਐਗਜ਼ਾਮਪਲ ਦਿੱਤੀ ਸੀ ਵੀ ਜੇ ਅੱਜ ਤੁਹਾਡੇ ਕੋਲ ਲੱਖ ਰੁਪਇਆ, ਸੋ ਤੁਸੀਂ ਇਹਦਾ ਫੈਸਲਾ ਅੱਜ ਕਰ ਸਕਦੇ ਹੋ ਕਿ ਇਹਨੂੰ ਤੁਸੀਂ ਕਿਵੇਂ ਵਰਤਣਾ ਆ, ਹੈ ਨਾ। ਜਦੋਂ ਅੱਜ ਲੰਘ ਗਿਆ ਤਾਂ ਤੁਸੀਂ ਫਿਰ ਉਹਨੂੰ ਮਤਲਬ ਉਹਨੂੰ ਪਾਸਟ ਦਾ ਉਹ ਨਹੀਂ ਮੰਨ ਸਕਦੇ ਕਿ ਹਾਂ ਕਾਸ਼ ਮੈਂ ਉਦੋਂ ਇਹ ਫੈਸਲਾ ਲੈ ਲੈਂਦਾ ਜਾਂ ਮੈਂ ਉਹ ਚੀਜ਼ਾਂ ਸੰਭਾਲ ਲੈਂਦਾ, ਹੈ ਨਾ।
ਹੂੰ
ਜੋ ਅੱਜ ਕਰਨਾ ਆ ਉਹ ਅੱਜ ਹੀ ਤੁਸੀਂ ਕਰ ਸਕਦੇ ਹੋ, ਅੱਜ ਅੱਜ ਹੀ ਤੁਹਾਡੇ ਲਈ ਇੰਪੋਰਟੈਂਟ ਆ ਨਾ।
ਹੂੰ
ਨਾ ਕਿਸੇ ਨੇ ਬੀਤਾ ਵੇਲਾ ਮੋੜ ਕੇ ਲੈ ਕੇ ਆਂਦਾ ਆ, ਨਾ ਕਿਸੇ ਨੇ ਆਉਣ ਵਾਲੇ ਕੱਲ੍ਹ ਨੂੰ ਦੇਖਿਆ, ਅੱਜ ਹੀ ਦੇਖਿਆ ਸਭ ਨੇ, ਹੈ ਨਾ।
ਹੂੰ ਹੂੰ
ਸੋ ਹਾਂ, ਤੁਸੀਂ ਮਤਲਬ ਜ਼ਿੰਦਗੀ ਦੇ ਲਈ ਇਹ ਸੋਚ ਸਕਦੇ ਹੋ ਕਿ ਮੇਰਾ ਪਰਿਵਾਰ ਹੋਊਗਾ, ਮੈਂ ਇੱਕ ਦਿਨ ਜ਼ਿੰਦਗੀ 'ਚ ਆਪਦੀ ਕਮਾਈ ਦਾ ਘਰ ਲਊਂਗਾ, ਮੈਂ ਇੱਕ ਦਿਨ ਆਪਣੀ ਜ਼ਿੰਦਗੀ 'ਚ ਆਪਦੀ ਕਮਾਈ ਦੀ ਕਾਰ ਲਊਂਗਾ, ਮੈਂ ਆਪਦੇ ਮਾਂ ਬਾਪ ਨੂੰ ਵੀ ਜੇ ਮੇਰੀ ਉਹਦੇ 'ਚ ਹੋਇਆ ਕਿ ਮੇਰੀ ਇੰਨੀ ਹੈਸੀਅਤ ਹੋਵੇ, ਮੈਂ ਆਪਣੇ ਮਾਂ ਬਾਪ ਨੂੰ ਇੰਨਾ ਸੁੱਖ ਦਊਂਗਾ ਜਾਂ ਉਹਨਾਂ ਦੇ ਲਈ ਮੈਂ ਆਹ ਚੀਜ਼ਾਂ ਕਰਨੀਆਂ ਚਾਹੂੰਗਾ, ਹੈ ਨਾ। ਪਰ ਇਹ ਨਾ ਹੋਵੇ ਕਿ ਮੈਂ ਦੂਜੇ ਨੂੰ ਦੇਖ ਦੇਖ ਕੇ ਚੱਲੀ ਜਾਵਾਂ ਕਿ ਨਹੀਂ ਉਹ ਇਹ ਕਰ ਰਿਹਾ ਤਾਂ ਮੈਂ ਵੀ ਇਹ ਚੀਜ਼ਾਂ ਕਰਨੀਆਂ ਨੇ।
ਹਾਂ।
ਸੋ ਤੁਸੀਂ ਆਪਣੀ ਜ਼ਿੰਦਗੀ ਨੂੰ ਪਲਾਨ ਕਰੋ, ਦੂਜੇ ਦੀ ਪਲੈਨਡ ਜ਼ਿੰਦਗੀ ਨੂੰ ਆਪਣੀ ਜ਼ਿੰਦਗੀ ਨਾ ਬਣਾਓ ਤੁਸੀਂ।
ਜਾਂ ਫਿਰ ਗੁਰਦੀਪ, ਉਹ ਇੱਕ ਦਿਨ ਜਿਹੜਾ ਤੁਸੀਂ ਕਿਹਾ ਨਾ ਵੀ ਮੈਂ ਇੱਕ ਦਿਨ ਆਹ ਕਰੂੰਗਾ, ਮੈਂ ਇੱਕ ਦਿਨ ਉਹ ਇੱਕ ਦਿਨ ਦੇ ਚੱਕਰ 'ਚ ਤੁਸੀਂ ਆਪਣਾ ਅੱਜ ਦਾ ਦਿਨ ਆ ਜਿਹੜਾ ਜਿਹੜਾ ਤੁਹਾਡਾ ਅੱਜ ਦਾ ਵਕਤ ਆ, ਉਹਨੂੰ ਐਵੇਂ ਨਾ ਲੰਘਾਓ ਕਿ ਆਪਾਂ ਨੂੰ ਲੱਗੇ ਯਾਰ ਉਸ ਵਕਤ ਤਾਂ ਮੈਂ ਸੁੱਤੇ ਹੀ ਵਕਤ ਲੰਘਾਤਾ, ਹਨਾ।
ਹਾਂ। ਹੂੰ। ਬਿਲਕੁਲ। ਹੂੰ ਹੂੰ
ਹੁਣ ਮੈਂ ਨਾ ਤੁਹਾਨੂੰ ਡਾਕਟਰ ਸ਼ਵੇਤਾ ਨੇ ਇੱਕ ਵਾਰ ਇੱਕ ਮਤਲਬ ਇੱਕ ਬਿਮਾਰੀ ਤੇ ਗੱਲ ਕੀਤੀ, ਉਹਨਾਂ ਨੇ ਇੱਕ ਬੜੀ ਸੋਹਣੀ ਗੱਲ ਕਹੀ, ਮੈਨੂੰ ਮਤਲਬ ਐਂ ਲੱਗੀ ਵੀ ਯਾਰ ਅਸੀਂ ਤਾਂ ਇਹ ਚੀਜ਼ਾਂ ਸੋਚ ਹੀ ਨਹੀਂ ਸਕਦੇ। ਉਹ ਕਹਿੰਦੇ ਵੀ ਹਰ ਬੰਦਾ ਕਿਵੇਂ ਖੁਸ਼ ਹੋਣਾ ਚਾਹੁੰਦਾ, ਅਮੀਰ ਹੋ ਕੇ ਖੁਸ਼ ਹੋਣਾ ਚਾਹੁੰਦਾ, ਹਨਾ।
ਹੂੰ
ਔਰ ਸਾਨੂੰ ਲੱਗਦਾ ਕਿ ਅਮੀਰਾਂ ਨੂੰ ਕੋਈ ਦੁੱਖ ਨਹੀਂ ਹੁੰਦਾ ਜ਼ਿੰਦਗੀ 'ਚ, ਪਰ ਤੁਹਾਨੂੰ ਪਤਾ ਡਿਪਰੈਸ਼ਨ ਨੂੰ ਰਿਚ ਮੈਨ ਡਿਸੀਜ਼ ਕਿਹਾ ਜਾਂਦਾ, ਅਮੀਰਾਂ ਦੀ ਬਿਮਾਰੀ ਕਿਹਾ ਜਾਂਦਾ।
ਹੂੰ ਹੂੰ
ਤੇ ਅਸੀਂ ਕਹਿੰਦੇ ਹਾਂ ਕਿ ਜਿਹੜਾ ਬੰਦਾ ਦਿਨ ਭਰ ਆਪਣੇ ਕੰਮਾਂ 'ਚ ਮਿਹਨਤ ਕਰਦਾ, ਆਪਦੇ ਪਰਿਵਾਰ ਲਈ ਰੋਟੀ ਕਮਾ ਕੇ ਲਿਆਉਂਦਾ, ਰੋਜ਼ ਕਮਾਉਂਦਾ ਤੇ ਰੋਜ਼ ਉਹੀ ਖਾਂਦਾ, ਉਹਨੂੰ ਡਿਪਰੈਸ਼ਨ ਨਹੀਂ ਹੈਗਾ। ਫਿਰ ਖੁਸ਼ ਕੌਣ ਹੋਇਆ, ਤੁਸੀਂ ਸੋਚੋ, ਹਨਾ।
ਹੂੰ ਹੂੰ
ਤੇ ਜੇ ਇੱਕ ਬੰਦਾ ਜਿਹੜਾ ਸਾਈਕੋਲੋਜਿਸਟ ਹੈ, ਐਡਾ ਐਕਸਪਰਟ ਆ, ਉਹ ਤੁਹਾਨੂੰ ਦੱਸ ਰਿਹਾ ਕਿ ਦਸਾਂ ਚੋਂ ਨੌ ਅਮੀਰ ਇਲਾਜ ਲਈ ਆ ਰਹੇ ਨੇ, ਫਿਰ ਤੁਸੀਂ ਉਹ ਸਟੇਜ ਤੇ ਕਿਉਂ ਜਾਣਾ ਚਾਹੁੰਦੇ ਹੋ, ਹਨਾ।
ਹੂੰ।
ਇੱਕ ਵਾਰੀ ਮੈਂ ਇੱਕ ਪ੍ਰੋਗਰਾਮ 'ਚ ਕਿਹਾ ਸੀਗਾ ਕਿ ਪੈਸਾ ਤੁਹਾਡੀ ਜੇਬ 'ਚ ਹੋਣਾ ਚਾਹੀਦਾ, ਤੁਹਾਡੇ ਦਿਮਾਗ 'ਚ ਨਹੀਂ ਹੋਣਾ ਚਾਹੀਦਾ। ਉਸ ਚੀਜ਼ ਤੇ ਮੈਨੂੰ ਇੱਕ ਬੜੇ ਮਤਲਬ ਭਾਜੀ ਨੇ, ਮੇਰੀ ਉਹਨਾਂ ਨਾਲ ਬਹੁਤ ਗੱਲਬਾਤ ਹੁੰਦੀ ਹੈ, ਉਹਨਾਂ ਨੇ ਮੈਨੂੰ ਕੁਐਸਚਨ ਕੀਤਾ, ਕਹਿੰਦੇ ਵੀ ਤੁਸੀਂ ਇੱਥੇ ਗਲਤ ਹੋ। ਮੈਂ ਕਿਹਾ ਭਾਜੀ ਕਿਉਂ? ਕਹਿੰਦੇ ਵੀ ਪੈਸਾ ਦਿਮਾਗ 'ਚ ਵੀ ਹੋਣਾ ਚਾਹੀਦਾ, ਉਹ ਤੁਹਾਨੂੰ ਤੁਹਾਡੀ ਗਰੋਥ ਲਈ ਇਨਕਰੇਜ ਕਰਦਾ, ਹੈ ਨਾ। ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਤੁਸੀਂ ਇੱਥੇ ਗਲਤ ਸਮਝ ਗਏ, ਮੈਂ ਕਿਹਾ ਕਈ ਵਾਰੀ ਪੈਸਾ ਦਿਮਾਗ ਨੂੰ ਚੜ੍ਹ ਜਾਂਦਾ, ਹੈ ਨਾ, ਉੱਥੇ ਉਹ ਤੁਹਾਡੇ ਲਈ ਖਤਰਨਾਕ ਹੋ ਜਾਂਦਾ।
ਚੜ੍ਹ ਜਾਂਦਾ। ਹੂੰ
ਫਿਰ ਤੁਸੀਂ ਮੁੜ ਕੇ ਦੇਖਦੇ ਹੋ ਵੀ ਯਾਰ ਉਸ ਵਕਤ ਤਾਂ ਮੈਂ ਆਪਣੇ ਪਰਿਵਾਰ ਨੂੰ ਨਹੀਂ ਟਾਈਮ ਦੇ ਸਕਿਆ, ਉਸ ਵਕਤ ਮੈਂ ਆਪਣੇ ਬੱਚਿਆਂ ਦੀਆਂ ਛੋਟੀਆਂ-ਛੋਟੀਆਂ ਖੁਸ਼ੀਆਂ ਮਿਸ ਕਰਤੀਆਂ, ਉਸ ਟਾਈਮ ਮੈਂ ਤੇ ਮੇਰੀ ਵਾਈਫ ਨੇ ਜ਼ਿੰਦਗੀ ਦੇ ਕਿੰਨੇ ਪਲ ਮਿਸ ਕਰਤੇ।
ਹੂੰ ਹੂੰ
ਇਹੀ ਚੀਜ਼ ਜ਼ਿੰਦਗੀ ਆ ਕਿ ਤੁਸੀਂ ਫਿਊਚਰ ਲਈ ਤੇ ਪਾਸਟ ਲਈ ਆਪਣੇ ਕਿੰਨੇ ਪ੍ਰੈਜ਼ੈਂਟ ਦੇ ਟਾਈਮ ਮਿਸ ਕਰਤੇ।
ਹੂੰ।
ਉੱਥੇ ਜਾ ਕੇ ਵੀ ਜੇ ਤੁਸੀਂ ਸੋਚੋਗੇ ਨਾ ਕਿ ਫਿਰ ਜਦੋਂ ਗੱਡੀ ਭਰ ਕੇ ਪੈਸਿਆਂ ਦੀ ਘਰੇ ਆਉਣ ਲੱਗ ਗਈ ਤੁਸੀਂ ਖੁਸ਼ ਹੋਵੋਗੇ, ਨਹੀਂ, ਫਿਰ ਤੁਸੀਂ ਪੱਕਾ ਕਿਸੇ ਸਾਈਕੋਲੋਜਿਸਟ ਕੋਲ ਜਾਓਗੇ। ਇਹ ਵੀ ਸੱਚ ਆ।
ਤੁਸੀਂ ਆਪਣੇ ਅੱਜ 'ਚ ਕਿੰਨਾ ਰਹਿੰਦੇ ਹੋ?
ਮੈਨੂੰ ਲੱਗਦਾ ਕਿ ਮੈਂ ਠੀਕ ਹਾਂ। ਮੈਨੂੰ ਐਵੇਂ ਨਹੀਂ ਲੱਗਦਾ ਹੁੰਦਾ ਕਿ ਜ਼ਿੰਦਗੀ 'ਚ ਤੁਸੀਂ ਤੁਹਾਨੂੰ ਕੋਈ ਸਮਝਾ ਕੇ ਖੁਸ਼ ਕਰ ਸਕਦਾ ਜਾਂ ਜ਼ਿੰਦਗੀ 'ਚ ਤੁਹਾਨੂੰ ਕੋਈ ਦੂਜਾ ਬੰਦਾ ਖੁਸ਼ ਕਰ ਸਕਦਾ।
ਹੂੰ।
ਮੈਂ ਜਿਸ ਸਟੇਜ 'ਤੇ ਆ ਨਾ, ਮੈਨੂੰ ਇੰਨਾ ਕੁ ਪਤਾ ਲੱਗ ਗਿਆ ਵੀ ਮੈਂ ਆਪਣੀ ਖੁਸ਼ੀ ਲਈ ਇਨਫ ਆ। ਮਤਲਬ ਮੈਨੂੰ ਐ ਲੱਗਦਾ ਵੀ ਕੱਲ੍ਹ ਨੂੰ ਮੈਂ ਇੰਨਾ ਕੁ ਸਮਝ ਗਈ ਜ਼ਿੰਦਗੀ ਨੂੰ ਵੀ ਜੇ ਕੱਲ੍ਹ ਨੂੰ ਤੁਸੀਂ ਕਿਸੇ ਤੋਂ ਉਮੀਦ ਕਰਦੇ ਹੋ, ਮੰਨ ਲਓ ਕਿ ਮੇਰਾ ਲਾਈਫ ਪਾਰਟਨਰ ਆ, ਦੁਨੀਆ 'ਚ ਹਰ ਬੰਦੇ ਨੂੰ ਉਹ ਬਹੁਤ ਅਜੀਜ਼ ਹੁੰਦਾ, ਮੈਨੂੰ ਅੱਜ ਦੀ ਘੜੀ ਉਹ ਤੋਂ ਵੀ ਜ਼ਿੰਦਗੀ 'ਚ ਉਮੀਦ ਨਹੀਂ, ਹੈ ਨਾ।
ਹੂੰ।
ਮੈਨੂੰ ਕੱਲ੍ਹ ਨੂੰ ਮੇਰੇ ਬੱਚੇ ਨੇ ਮੇਰਾ ਉਹਨਾਂ ਨੂੰ, ਜਿਵੇਂ ਮੈਂ ਤੁਹਾਨੂੰ ਦੱਸਿਆ ਮੈਂ ਅੱਜ ਕੱਲ੍ਹ ਓਸ਼ੋ ਸੁਣ ਰਹੀ ਹਾਂ ਨਾ, ਉਹਨਾਂ ਨੇ ਕਿਹਾ ਸੀ ਕਿ ਨਿਆਣਿਆਂ ਨੂੰ ਦੁਨੀਆ 'ਤੇ ਲਿਆਉਣ ਦਾ ਜ਼ਰੀਆ ਤੁਸੀਂ ਹੋ, ਉਹਨਾਂ ਨੂੰ ਕੰਟਰੋਲ ਨਹੀਂ ਕਰ ਸਕਦੇ ਤੁਸੀਂ, ਉਹਨਾਂ ਨੂੰ ਤਾਂ ਉਮਰ ਬੰਨ੍ਹ ਕੇ ਤੁਸੀਂ ਆਪਣੇ ਨਾਲ ਨਹੀਂ ਰੱਖ ਸਕਦੇ।
ਬਿਲਕੁਲ।
ਮੈਂ ਅੱਜ ਉਸ ਸਟੇਜ 'ਤੇ ਆ, ਮੈਨੂੰ ਪਤਾ ਕਿ ਚਾਰ ਪੰਜ ਸਾਲ ਨੂੰ ਮੇਰੇ ਦੋਨੋਂ ਬੱਚੇ ਮੇਰੇ ਤੋਂ ਅਲੱਗ ਹੋਣਗੇ, ਹੈ ਨਾ, ਤੇ ਮੈਂ ਉਸ ਸਟੇਜ ਲਈ ਵੀ ਪ੍ਰਿਪੇਅਰ ਆ। ਮੈਨੂੰ ਲੱਗਦਾ ਕਿ ਉੱਥੇ ਵੀ ਉਹਨਾਂ ਦਾ ਫਰਜ਼ ਨਹੀਂ ਬਣਦਾ ਮੈਨੂੰ ਖੁਸ਼ ਰੱਖਣ ਦਾ, ਉੱਥੇ ਵੀ ਮੇਰੀ ਮੇਰੀ ਰਿਸਪੋਂਸੀਬਿਲਟੀ ਆ ਮੈਨੂੰ ਆਪਣੇ ਆਪ ਨੂੰ ਖੁਸ਼ ਰੱਖਣ ਦੀ, ਹੈ ਨਾ। ਜਦੋਂ ਤੱਕ ਗੁਰਦੀਪ ਤੁਸੀਂ ਜੇ ਆਪਣੇ ਲਈ ਜਿਉਣਾ ਸ਼ੁਰੂ ਕਰਨਾ ਚਾਹੁੰਦੇ ਹੋ ਨਾ, ਸਭ ਤੋਂ ਪਹਿਲਾ ਗੁਣ ਆ ਢੀਠ। ਮਤਲਬ ਤੁਸੀਂ ਢੀਠ ਹੋ ਜਾਓ ਕਿ ਯਾਰ ਮੈਨੂੰ ਨਹੀਂ ਉਮੀਦਾਂ ਹੈਗੀਆਂ ਦੁਨੀਆ ਤੋਂ, ਮੈਨੂੰ ਮੇਰੇ ਤੋਂ ਉਮੀਦ ਹੈ ਕਿ ਮੈਂ ਆਪਣੇ ਲਈ ਕੀ ਕਰ ਸਕਦੀ ਹਾਂ ਨਾ।
ਅੱਛਾ। ਹੂੰ।
ਹੁਣ ਸਵੇਰੇ ਮੈਂ ਉੱਠੂੰਗੀ, ਜੇ ਮੈਂ ਦੂਜੇ ਤੋਂ ਭਾਲੂੰਗੀ ਕਿ ਮੈਨੂੰ ਉਹ ਉੱਠ ਕੇ ਆ ਕੇ ਗੁੱਡ ਮਾਰਨਿੰਗ ਕਹੂਗਾ ਜਾਂ ਉਹ ਮੈਨੂੰ ਕਹੂਗਾ ਤੂੰ ਕੱਲ੍ਹ ਬੜਾ ਚੰਗਾ ਕੀਤਾ, ਤੂੰ ਅੱਜ ਬੜਾ ਚੰਗਾ, ਉਹਦੀ ਬਜਾਏ ਇੰਨਾ ਚੰਗਾ ਨਹੀਂ ਕਿ ਮੈਂ ਜਦੋਂ ਬਰੱਸ਼ ਕਰਨ ਗਈ ਸ਼ੀਸ਼ੇ 'ਚ ਕਹਾਂ ਕਿ ਯਾਰ ਮੈਂ ਤਾਂ ਅੱਜ ਬੜਾ ਚੰਗਾ ਕੀਤਾ, ਹੈ ਨਾ।
ਹਾਂ। ਹੂੰ, ਹੂੰ।
ਜ ਦੁਨੀਆ 'ਚ ਨਾ ਜਿਉਣ ਦਾ ਸਿਰਫ ਮੈਨੂੰ ਐਂ ਲੱਗਦਾ ਕਿ ਸਾਰੇ ਲੋਕਾਂ ਦੇ ਵੱਖਰੇ ਮੈਥਡ ਹੋਣਗੇ, ਪਰ ਮੈਨੂੰ ਹੁਣ ਜਿਹੜਾ ਮੈਥਡ ਲੱਗਦਾ ਨਾ, ਮੈਨੂੰ ਉਹ ਇਹੀ ਲੱਗਦਾ ਕਿ ਦੁਨੀਆ 'ਚ ਕੋਈ ਤੁਹਾਨੂੰ ਖੁਸ਼ ਨਹੀਂ ਕਰ ਸਕਦਾ ਜੇ ਤੁਸੀਂ ਆਪਣੇ ਆਪ ਨੂੰ ਖੁਸ਼ ਕਰਨਾ ਨਹੀਂ ਜਾਣਦੇ, ਤੇ ਜੋ ਤੁਹਾਡੇ ਕੋਲ ਹੈ ਉਹਨੂੰ ਮਾਣਨਾ ਨਹੀਂ ਜਾਣਦੇ, ਜੋ ਤੁਸੀਂ ਸੁਪਨੇ ਆਪਣੇ ਲਈ ਵੇਖੇ ਨੇ ਬਿਨਾਂ ਕਿਸੇ ਈਰਖਾ ਦੇ, ਬਿਨਾਂ ਕਿਸੇ ਖਿੱਚ ਦੇ, ਬਿਨਾਂ ਕਿਸੇ ਤੜਪ ਦੇ, ਉਹਨਾਂ ਨੂੰ ਪੂਰਾ ਕਰਨਾ ਨਹੀਂ ਜਾਣਦੇ।
ਬਿਲਕੁਲ ਸਹੀ ਹੈ। ਹੂੰ।
ਦੁਨੀਆ 'ਚ ਤਾਂ ਇੰਨਾ ਕੁਛ ਆ ਕਿ ਸਭ ਕੁਛ ਤੁਹਾਡੀ ਝੋਲੀ 'ਚ ਨਹੀਂ ਡਿੱਗ ਸਕਦਾ, ਪਰ ਜਿਹੜਾ ਤੁਹਾਡੀ ਝੋਲੀ 'ਚ ਆ ਉਹਨੂੰ ਮਹਿਕਾ ਲਓ, ਇੰਨੇ 'ਚ ਹੀ ਜ਼ਿੰਦਗੀ ਬੜੀ ਜ਼ਿਆਦਾ ਖੂਬਸੂਰਤ ਹੈ।
ਇੰਨੀ ਕੀ ਗੱਲ ਆ, ਹਨਾ?
ਇੰਨੀ ਕੀ ਗੱਲ ਹੈ ਕਿ ਨਹੀਂ?
ਆਪਣੇ ਮੈਨੂੰ ਲੱਗਦਾ ਕਿ ਇਹ ਇੱਕ ਚੈਪਟਰ ਵੀ ਹੁੰਦਾ ਸੀ ਨਾ, ਕੀ ਹੁੰਦਾ ਸੀ ਕਿ ਕੋਈ ਤੁਹਾਨੂੰ ਉਨੀ ਦੇਰ ਖੁਸ਼ ਨਹੀਂ ਕਰ ਸਕਦਾ ਜਿੰਨੀ ਦੇਰ ਤੱਕ ਤੁਸੀਂ ਖੁਸ਼ ਨਹੀਂ, ਤੁਸੀਂ ਆਪਣੇ ਆਪ ਨੂੰ ਖੁਸ਼ ਨਹੀਂ ਕਰਦੇ ਹੈਗੇ ਜਾਂ ਤੁਸੀਂ ਖੁਸ਼ ਹੋਣਾ ਨਹੀਂ ਚਾਹੁੰਦੇ, ਹਨਾ?
ਤੁਸੀਂ ਆਪਣੇ ਆਪ ਨੂੰ ਖੁਸ਼ ਨਹੀਂ, ਹਨਾ। ਨਾਲੇ ਗੁਰਦੀਪ ਇਹ ਤੁਹਾਨੂੰ ਕਿਹਨੇ ਲਿਖ ਕੇ ਦਿੱਤਾ ਵੀ ਫਲਾਣਾ ਬੰਦਾ ਤੁਹਾਡੀ ਖੁਸ਼ੀ ਦਾ ਜ਼ਰੀਆ ਬਣੂਗਾ, ਹਨਾ?
ਹੂੰ।
ਤੁਹਾਡੇ ਬੱਚੇ ਤੁਹਾਡੀ ਖੁਸ਼ੀ ਦਾ ਜ਼ਰੀਆ ਬਣਨਗੇ, ਤੁਹਾਡੇ ਪਰਿਵਾਰ 'ਚ ਆਹ ਜੀ ਤੁਹਾਡੇ ਉਹ ਹਰ ਬੰਦਾ ਆਪਣੀ ਜ਼ਿੰਦਗੀ ਜੀ ਰਿਹਾ, ਉਹ ਤੁਹਾਨੂੰ ਖੁਸ਼ ਕਰਨ ਲਈ ਨਹੀਂ ਆਇਆ।
ਹੂੰ, ਬਿਲਕੁਲ।
ਜਿਵੇਂ ਅਸੀਂ ਕਹਿ ਦਿੰਦੇ ਹਾਂ ਨਾ ਕਿ ਅਸੀਂ ਦੁਨੀਆ 'ਤੇ ਕਿਸੇ ਨੂੰ ਖੁਸ਼ ਕਰਨ ਲਈ ਨਹੀਂ ਆਏ, ਸਾਡਾ ਇੱਕ ਕਨੈਕਸ਼ਨ ਹੋਣਾ ਚਾਹੀਦਾ ਹਰ ਬੰਦੇ ਨਾਲ, ਚੰਗਾ ਕਨੈਕਸ਼ਨ ਹੋਣਾ ਚਾਹੀਦਾ।
ਹੂੰ।
ਇੱਕ ਮੈਨੂੰ ਇਹ ਲੱਗਦਾ ਹੁੰਦਾ ਕਿ ਹਰ ਬੰਦੇ ਨੂੰ ਨਾ ਆਪਣੀ ਜ਼ਿੰਦਗੀ 'ਚੋਂ ਨੈਗੇਟਿਵ ਜਿਹੜੇ ਪਰਸਨ ਨੇ ਉਹਨਾਂ ਨੂੰ ਮਾਈਨਸ ਕਰਨਾ ਅੱਜ ਦੀ ਘੜੀ ਬਹੁਤ ਜ਼ਰੂਰੀ ਆ।
ਹਾਂ, ਬਿਲਕੁਲ। ਤੁਹਾਡੀਆਂ ਸਰਾਊਂਡਿੰਗਸ ਤੁਹਾਡੇ ਲਈ ਬਹੁਤ ਮੈਟਰ ਕਰਦੀਆਂ ਨੇ।
ਹਾਂ ਬਿਲਕੁਲ, ਕਈ ਵਾਰੀ ਮਤਲਬ ਇੱਕ ਬੰਦਾ ਹੁੰਦਾ, ਜਿਵੇਂ ਆਪਾਂ ਕਹਿੰਦੇ ਨਾ ਇੱਕ ਗਲਿਆ ਹੋਇਆ ਫਲ ਸਾਰੀ ਪੇਟੀ ਖਰਾਬ ਕਰ ਦਿੰਦਾ, ਸੱਚੀ ਕਈ ਵਾਰੀ ਇੱਕ ਬੰਦਾ ਕਿਸੇ ਸਰਕਲ 'ਚ ਸਾਰੇ ਮਾਹੌਲ ਨੂੰ ਖਰਾਬ ਕਰ ਦਿੰਦਾ।
ਹੂੰ। ਹੂੰ।
ਦੁਨੀਆ 'ਚ ਕਿਸੇ ਦੇ ਨਾਲ ਤੁਹਾਡਾ ਰਾਬਤਾ ਜ਼ਰੂਰੀ ਆ, ਪਰ ਉਹ ਰਾਬਤਾ ਹਮੇਸ਼ਾ ਇਹ ਵੀ ਸੋਚੋ ਕਿ ਸਹੀ ਬੰਦੇ ਨਾਲ ਬੇਹੱਦ ਜ਼ਰੂਰੀ ਆ, ਹਨਾ।
ਹੂੰ ਹੂੰ
ਤੁਸੀਂ ਆਪਣੀ ਖੁਸ਼ੀ ਦੀ ਵਜ੍ਹਾ ਆਪ ਹੋ, ਤੁਹਾਨੂੰ ਕੱਲ੍ਹ ਨੂੰ ਦੁੱਖ ਤਕਲੀਫਾਂ ਆਉਣਗੀਆਂ, ਤੁਹਾਨੂੰ ਆਪ ਹੀ ਝੱਲਣੀਆਂ ਪੈਣਗੀਆਂ। ਤੇ ਜੋ ਕੁਛ ਜਿਵੇਂ ਆਪਾਂ ਕਹਿੰਦੇ ਨਾ ਕਿ ਮੇਰੇ ਹੱਥ ਨਹੀਂ ਮੇਰੇ ਮੂੰਹ 'ਚ ਰੋਟੀ ਪਾਉਣੀ ਹੈ, ਕਿਸੇ ਨੇ ਨਹੀਂ ਪਾਉਣੀ, ਹੈ ਨਾ। ਤੇ ਜੇ ਮੇਰੇ ਹੱਥ ਨਹੀਂ ਪਾਉਣੀ ਆ, ਫਿਰ ਮੇਰੇ ਹੱਥ ਨੂੰ ਹੀ ਐਪਰੀਸ਼ੀਏਟ ਕੀਤਾ ਜਾਵੇ, ਨਾ ਕਿ ਮੈਂ ਕਹਾਂ ਤੇਰੇ ਹੱਥ ਬੜੇ ਸੋਹਣੇ ਆ, ਫਲਾਣੇ ਦੇ ਬੜੇ ਸੋਹਣੇ ਆ, ਨਾ, ਮੈਂ ਹੀ ਸਭ ਤੋਂ ਸੋਹਣਾ ਹੈ।
ਹੂੰ ਬਿਲਕੁਲ ਸਹੀ ਹੈ। ਹੂੰ, ਬਿਲਕੁਲ ਸੋਹਣੀ ਗੱਲ ਆ, ਬਿਲਕੁਲ ਸੋਹਣੀ ਗੱਲ ਆ, ਬਿਲਕੁਲ ਸਹੀ ਗੱਲ ਆ। ਸੋ ਆਪਣੇ ਅੱਜ ਨੂੰ ਮਾਣੋ, ਬੀਤੇ ਕੱਲ ਦੀ ਗੱਲ ਜਿਹੜੀ ਹੋ ਗਈ ਆ ਉਹ ਬੀਤੇ ਕੱਲ ਦੀ ਗੱਲ ਹੋ ਗਈ ਆ, ਉਹਨੂੰ ਆਈ ਗਈ ਕਰੋ। ਆਉਣ ਵਾਲਾ ਕੱਲ ਕਿਸੇ ਨੇ ਨਹੀਂ ਦੇਖਿਆ, ਆਉਣ ਵਾਲੇ ਕੱਲ ਦੇ ਲਈ ਅਸੀਂ ਹਾਂ ਪਲੈਨਿੰਗਸ ਕਰ ਸਕਦੇ ਹਾਂ, ਮਤਲਬ ਅੱਜ 'ਚ ਅਸੀਂ ਉਹ ਕੰਮ ਕਰ ਸਕਦੇ ਹਾਂ ਜਿਸ ਤੁਹਾਨੂੰ ਲੱਗਦਾ ਕਿ ਮੈਨੂੰ ਆਉਣ ਵਾਲੇ ਸਮੇਂ 'ਚ ਪਛਤਾਉਣਾ ਨਾ ਪਵੇ। ਕੁਝ ਫੈਸਲੇ ਤੁਸੀਂ ਅੱਜ ਉਹ ਕਰ ਸਕਦੇ ਹੋ ਜਿਨ ਆਉਣ ਵਾਲੇ ਕੱਲ ਨੂੰ ਧਿਆਨ ਦੇ ਵਿੱਚ ਰੱਖ ਕੇ, ਪਰ ਤੁਹਾਡੇ ਕੋਲੇ ਸਿਰਫ ਅੱਜ ਹੀ ਆ ਜਿਹਨੂੰ ਤੁਸੀਂ ਮਾਣ ਸਕਦੇ ਹੋ, ਜਿਉ ਸਕਦੇ ਹੋ। ਸੋ ਆਪਣੇ ਆਪ ਨਾਲ ਰਹੋ, ਆਪਣੇ ਆਲੇ ਦੁਆਲੇ ਨੂੰ ਖੁਸ਼ ਖੁਸ਼ ਰੱਖੋ, ਪੋਜ਼ਿਟਿਵ ਵਾਈਬ ਦਵੋ ਤੇ ਪੋਜ਼ਿਟਿਵ ਵਾਈਬ ਲਵੋ। ਸੋ ਉਮੀਦ ਹੈ ਅੱਜ ਦੇ ਐਪੀਸੋਡ ਨੂੰ ਤੁਸੀਂ ਇੰਜੋਏ ਕੀਤਾ ਹੋਣਾ। ਅਸੀਂ ਅਗਲੇ ਐਪੀਸੋਡ 'ਚ ਤੁਹਾਨੂੰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।